ਭਾਰਤ ਦੀ ਸਤਾਰ੍ਹਵੀਂ ਲੋਕ ਸਭਾ ਦਾ ਕਾਰਜਕਾਲ ਸਮਾਪਤੀ ਵੱਲ ਹੈ ਤੇ ਭਾਰਤ ਚੋਣ ਕਮਿਸ਼ਨ ਵੱਲੋਂ ਆਮ ਚੋਣਾਂ ਦਾ ਐਲਾਨ ਹੋ ਚੁੱਕਾ ਹੈ, ਜਿਸ ਰਾਹੀਂ ਅਠਾਰ੍ਹਵੀਂ ਲੋਕ ਸਭਾ ਦੇ ਨੁਮਾਇੰਦਿਆਂ ਦੀ ਚੋਣ ਮੁਲਕ ਦੇ ਵੋਟਰਾਂ ਵੱਲੋਂ ਆਪਣੀ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਕੀਤੀ ਜਾਣੀ ਹੈ। ਇਹਨਾਂ ਆਮ ਚੋਣਾਂ ਦੀ ਪ੍ਰਕਿਰਿਆ ਅਤੇ ਨਾਗਰਿਕਾਂ ਲਈ ਚੋਣਾਂ ਦੀ ਮਹੱਤਤਾ ਤੇ ਵਿਚਾਰ ਚਰਚਾ ਕਰਨ ਲਈ ਅੱਜ ਅਸੀਂ ਇਸ ਪ੍ਰੋਗਰਾਮ ਵਿੱਚ ਮੌਜੂਦ ਹਾਂ। ਮੈਂ ਗੁਰਦੀਪ ਸਿੰਘ ਮਾਨ, ਮੇਰੇ ਨਾਲ ਅੱਜ ਦੀ ਇਸ ਵਿਚਾਰ ਚਰਚਾ 'ਚ ਸ਼ਾਮਲ ਹੋਣਗੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਦੇ ਰਾਜਨੀਤੀ ਵਿਗਿਆਨ ਵਿਭਾਗ ਤੋਂ ਡਾਕਟਰ ਮਲਕੀਤ ਸਿੰਘ ਜੀ।
ਸ਼ੁਕਰੀਆ ਸਰ, ਸ਼ੁਕਰੀਆ ਜੀ।
ਸਾਡੇ ਨਾਲ ਹੋਣਗੇ ਡਾਕਟਰ ਨਿਰਮਲ ਸਿੰਘ, ਜੋ ਕਿ ਦੁਆਬਾ ਕਾਲਜ jalandhar ਦੇ ਰਾਜਨੀਤੀ ਵਿਗਿਆਨ ਵਿਭਾਗ ਤੋਂ ਆਏ ਨੇ। ਤੁਹਾਡਾ ਸਵਾਗਤ ਹੈ ਜੀ।
ਸ਼ੁਕਰੀਆ ਜੀ।
ਇਸ ਵਿਚਾਰ ਚਰਚਾ ਵਿੱਚ ਸਾਡੇ ਨਾਲ ਹੋਣਗੇ ਡਾਕਟਰ ਸੁਰਜੀਤ ਲਾਲ ਜੀ, ਜੋ ਕਿ ਲੋਕ ਸਭਾ ਚੋਣਾਂ ਦੀਆਂ ਸਵੀਪ ਗਤੀਵਿਧੀਆਂ ਦੇ ਨਾਲ ਜੁੜੇ ਹੋਏ ਨੇ। ਤੁਹਾਡਾ ਵੀ ਇਸ ਪ੍ਰੋਗਰਾਮ ਵਿੱਚ ਸਵਾਗਤ ਹੈ ਜੀ।
ਬਹੁਤ ਬਹੁਤ ਸ਼ੁਕਰੀਆ ਸਰ।
ਮੇਰਾ ਅੱਜ ਦੀ ਇਸ ਵਿਚਾਰ ਚਰਚਾ ਦਾ ਪਹਿਲਾ ਸਵਾਲ ਡਾਕਟਰ ਮਲਕੀਤ ਸਿੰਘ ਹੋਰਾਂ ਵੱਲ ਹੈ। ਡਾਕਟਰ ਸਾਹਿਬ, ਜਮਹੂਰੀ ਢਾਂਚੇ ਵਿੱਚ ਚੋਣਾਂ ਦੀ ਕੀ ਭੂਮਿਕਾ ਹੈ ਤੇ ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਅੱਜ ਅਸੀਂ ਦੋ ਹਜ਼ਾਰ ਚੌਵੀ ਦੇ ਵਿੱਚ ਹਾਂ ਤੇ ਇੰਡੀਆ 'ਚ ਇਲੈਕਸ਼ਨਸ ਹੋਣ ਜਾ ਰਹੀਆਂ ਨੇ। ਜੇ ਦੋ ਹਜ਼ਾਰ ਚੌਵੀ ਤੋਂ ਅਸੀਂ ਸੌ ਸਾਲ ਪਿੱਛੇ ਜਾਈਏ ਤਾਂ ਉੱਨੀ ਸੌ ਚੌਵੀ ਆ, ਅਠਾਰਾਂ ਸੌ ਚੌਵੀ ਆ, ਸਤਾਰਾਂ ਸੌ ਚੌਵੀ ਆ, ਤਾਂ ਤੁਸੀਂ ਦੇਖੋਗੇ ਕਿ ਇਹ ਜਿਹੜਾ ਫਿਨੋਮੀਨਾ ਵਾ ਇਲੈਕਸ਼ਨਸ ਦਾ, ਇਹ ਇੱਕ ਜਿਹੜੀ ਆ ਇੱਕ ਸਰਕਾਰ ਦੀ ਕਿਸਮ ਆ, ਉਹਦੇ ਨਾਲ ਜੁੜਿਆ ਹੋਇਆ। ਸਰਕਾਰ ਦੀਆਂ ਬਹੁਤ ਸਾਰੀਆਂ ਕਿਸਮਾਂ ਨੇ, ਰਾਜਤੰਤਰ ਆ ਜੀ, ਲੋਕਤੰਤਰ ਆ। ਸੋ ਜਿਹੜਾ ਡੈਮੋਕ੍ਰੇਸੀ ਆ, ਉਹ ਗ੍ਰੀਕ ਭਾਸ਼ਾ ਦਾ ਵਰਡ ਹੈਗਾ ਦਾ ਡੈਮੋਸ ਪਲੱਸ ਕ੍ਰੇਸੀ, ਲੋਕਤੰਤਰ, ਲੋਕਾਂ ਦਾ ਰਾਜ।
ਜੀ। ਹੂੰ।
ਸੋ ਇਹ ਉਹ ਸਰਕਾਰ ਆ ਜਿਹੜੀ ਅਸੀਂ ਮੰਨ ਕੇ ਚੱਲਦੇ ਹਾਂ ਕਿ ਅਮਰੀਕਾ ਦੇ ਪ੍ਰੈਜ਼ੀਡੈਂਟ ਨੇ, ਉਹਨਾਂ ਦੀ ਡੈਫੀਨੇਸ਼ਨ ਹੈ ਅਬਰਾਹਮ ਲਿੰਕਨ ਦੀ, ਲੋਕਾਂ ਦੀ, ਲੋਕਾਂ ਲਈ, ਲੋਕਾਂ ਦੁਆਰਾ ਸਰਕਾਰ। ਸੋ ਜਿਹੜੀਆਂ ਇਲੈਕਸ਼ਨਸ ਨੇ, ਉਹ ਜਿਹੜੀਆਂ ਇੱਕ ਡੈਮੋਕ੍ਰੇਸੀ ਦਾ ਪਿੱਲਰ ਆ, ਬੈਕਬੋਨ ਆ, ਇਹਨਾਂ ਨੂੰ ਅਸੀਂ ਮੰਨ ਕੇ ਚੱਲਦੇ ਕਿ ਇਲੈਕਸ਼ਨਸ ਜਿਹੜੀਆਂ ਹੈਗੀਆਂ ਨੇ। ਸੋ ਇਲੈਕਸ਼ਨਸ ਜਿਹੜੀਆਂ ਨੇ, ਜਿਹਦੇ ਨਾਲ ਲੋਕੀ ਕੰਸੈਂਟ ਦਿੰਦੇ ਨੇ, ਸਹਿਮਤੀ, ਐਂਡ ਸਹਿਮਤੀ ਜਿਹੜੀ ਹੈਗੀ ਆ ਉਹ ਲੈਜੀਟੀਮੇਟ, ਉਚਿਤ।
ਜੀ। ਹੂੰ।
ਸੋ ਇਹ ਉਹ ਇੱਕ ਸਾਡੇ ਕੋਲ ਇੰਸਟਰੂਮੈਂਟ ਆ ਸਰਕਾਰ ਨੂੰ ਚਲਾਉਣ ਦੇ ਲਈ, ਜਿਹਦੇ ਨਾਲ ਅਸੀਂ ਕਹਿ ਸਕਦੇ ਹਾਂ ਕਿ ਜਿਹੜੀ ਆ ਇੱਕ ਪੀਸਫੁਲ ਤਰੀਕੇ ਨਾਲ ਪਾਵਰ ਟਰਾਂਸਫਰਮੇਸ਼ਨ, ਜਿਹੜੀ ਇੱਕ ਸ਼ਿਫਟ ਹੁੰਦੀ ਆ ਇੱਕ ਪਾਰਟਿਕੂਲਰ ਗਰੁੱਪ ਦੇ ਕੋਲੋਂ, ਇੱਕ ਪੋਲੀਟੀਕਲ ਪਾਰਟੀ ਦੇ ਕੋਲੋਂ, ਏ ਪਾਰਟੀ ਤੋਂ ਬੀ ਪਾਰਟੀ ਦੇ ਕੋਲੋਂ, ਤਾਂ not the by the bullet of the gun, by the ballot.
ਜੀ।
So ballot ਦੇ ਨਾਲ ਜਿਹੜੀ ਉਹ ਤੁਸੀਂ ਪਾਵਰ ਬੜੀ ਸਮੂਥਲੀ ਜਿਹੜੀ ਆ ਚੇਂਜ ਕਰ ਸਕਦੇ ਹੋ।
ਹੂੰ।
ਸੋ ਜੇ ਅਸੀਂ ਪਿੱਛੇ ਹਿਸਟਰੀ ਦੇਖੀਏ ਤਾਂ ਪਾਵਰ ਜਿਹੜੀ ਆ, ਮੋਨਾਰਕੀ ਆ, ਰਾਜਤੰਤਰ ਆ, ਤਾਂ ਉੱਥੇ ਪਾਵਰ ਜਦੋਂ ਚੇਂਜ ਹੁੰਦੀ ਸੀ ਤੇ ਬਹੁਤ ਖੂਨ ਖਰਾਬਾ ਹੁੰਦਾ ਸੀਗਾ।
ਜੀ।
ਠੀਕ ਹੈ, ਪਿੱਛੇ ਤੁਸੀਂ ਇਤਿਹਾਸ ਦੇਖੋ।
ਜੀ।
ਤੇ ਡੈਮੋਕ੍ਰੇਸੀ ਦਾ ਹੀ ਇਹ ਪਿੱਲਰ ਆ, ਬੇਸ ਆ, ਇਹ ਬੜੀ ਇੰਪੋਰਟੈਂਸ ਆ ਜਿਹੜੀ ਇਲੈਕਸ਼ਨਸ ਦੀ, ਕਿ ਤੁਸੀਂ ਜਿਹੜੀ ਆ ਸਰਕਾਰ ਇੱਕ ਪੀਸਫੁਲ ਤਰੀਕੇ ਨਾਲ ਚੁਣ ਰਹੇ ਹੋ, ਨੰਬਰ ਇੱਕ।
ਤੇ ਨੰਬਰ ਦੋ, ਜਿਹੜੇ ਇਸ ਸਿਸਟਮ ਦਾ ਜਦੋਂ ਅਸੀਂ ਕਹਿੰਦੇ ਲੋਕਾਂ ਦੀ ਲੋਕਾਂ ਦੁਆਰਾ ਸਰਕਾਰ ਹੈ, ਤੇ ਸਾਨੂੰ ਕਿਸ ਤਰ੍ਹਾਂ ਪਤਾ ਲੱਗੇਗਾ ਜੀ ਇਹ ਲੋਕਾਂ ਦੀ ਲੋਕਾਂ ਦੁਆਰਾ ਸਰਕਾਰ ਆ?
ਹੂੰ
ਸੋ ਲੋਕਾਂ ਦੀ ਜਿਹੜੀ ਇੱਕ ਸਹਿਮਤੀ ਆ ਜਾਂ ਇੱਕ ਕੰਸੈਂਟ ਆ ਜਾਂ ਇੱਕ ਉਹਨਾਂ ਦਾ ਆਪਣਾ ਉਹਨਾਂ ਦਾ ਹੁੰਗਾਰਾ ਵਾ ਕਿ ਅਸੀਂ ਉਹ ਉਹ ਸ਼ੋਅ ਕਰਦਾ।
ਹਾਂਜੀ। ਹੁੰਗਾਰਾ। ਜੀ। ਹੂੰ
then ਉਸ ਤੋਂ ਬਾਅਦ ਜਿਹੜੀਆਂ ਇਹ ਇਲੈਕਸ਼ਨਸ ਨੇ, ਇਹ ਜਿਹੜੀਆਂ ਨੇ ਕਿ ਇੱਕ ਬੇਸਿਕ ਜਾਂ ਫਾਊਂਡੇਸ਼ਨਲ ਜਿਹੜੇ ਇੱਕ ਬੇਸਿਕ ਲਾਈਫ ਆ ਉਹਨੂੰ ਰੀਪ੍ਰਜ਼ੈਂਟ ਕਰਦੀਆਂ, ਤੁਹਾਡੀ ਲਿਬਰਟੀ ਆ, ਇਕੁਐਲਿਟੀ ਆ, ਜਸਟਿਸ ਜਿਹੜੀ ਹੈਗੀ ਆ। ਸੋ ਜਿਹੜੀ ਇਲੈਕਸ਼ਨਸ ਆ ਉਹਨਾਂ ਤੋਂ ਬਿਨਾਂ ਤੇ ਅਸੀਂ ਡੈਮੋਕ੍ਰੇਸੀ ਨੂੰ ਇਮੈਜਿਨ ਜਿਹੜਾ ਨਹੀਂ ਕਰ ਸਕਦੇ ਜੀ। ਸੋ
ਤਾਂ ਡਾਕਟਰ ਮਲਕੀਤ ਸਿੰਘ ਹੋਰਾਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਲੋਕਤੰਤਰ ਤੇ ਚੋਣਾਂ ਜਿਹੜੀਆਂ ਨੇ ਇਹਨਾਂ ਦੀ ਆਪਸੀ ਸੰਬੰਧ ਨੂੰ ਸਾਡੇ ਨਾਲ ਸਾਂਝਾ ਕੀਤਾ ਹੈ। ਮੇਰਾ ਅਗਲਾ ਸਵਾਲ ਡਾਕਟਰ ਨਿਰਮਲ ਸਿੰਘ ਜੀ ਤੁਹਾਡੇ ਕੋਲੋਂ ਹੈ ਕਿ ਚੋਣਾਂ ਦੀ ਇਹ ਜਿਹੜੀ ਪ੍ਰਕਿਰਿਆ ਹੈ, ਚੋਣਾਂ ਤੋਂ ਲੈ ਕੇ ਸਹੁੰ ਚੁੱਕਣ ਤੇ ਫਿਰ ਸਰਕਾਰ ਬਣਾਉਣ ਦੀ ਪੜਾਅਵਾਰ ਪ੍ਰਕਿਰਿਆ ਜਿਹੜੀ ਕਾਫੀ ਲੰਬੀ ਹੈ, ਇਹ ਕਿਵੇਂ ਵਾਪਰਦੀ ਹੈ ਤੇ ਕਿਹੜੇ ਪੜਾਅ ਇਹਦੇ 'ਚ ਹੁੰਦੇ ਨੇ?
ਦੇਖੋ ਜੀ, ਪਹਿਲੇ ਤਾਂ ਆਪਾਂ ਇਹ ਸਮਝ ਲਈਏ ਕਿ ਸਾਡੇ ਭਾਰਤ ਦੇ ਵਿੱਚ ਕੋਈ ਵੀ ਸਰਕਾਰ, ਚਾਹੇ ਰਾਜ ਦੇ ਪੱਧਰ 'ਤੇ ਕੰਮ ਕਰਦੀ ਹੈ ਜਾਂ ਸੈ ਕੇਂਦਰ ਦੇ ਲੈਵਲ 'ਤੇ, ਪੰਜ ਸਾਲ ਦਾ ਸਮਾਂ ਵਾ ਜੀ ਉਹਦਾ।
ਜੀ। ਹੂੰ
ਜਦੋਂ ਦੇ ਪੰਜ ਸਾਲ ਹੋ ਜਾਂਦੇ ਨੇ ਤੇ ਦੁਬਾਰਾ ਚੋਣਾਂ ਕਰਵਾਈਆਂ ਜਾਂਦੀਆਂ ਤਾਂ ਕਿ ਨਵੀਂ ਸਰਕਾਰ ਬਣ ਸਕੇ।
ਜੀ।
ਹੁਣ ਜਦੋਂ ਇਲੈਕਸ਼ਨ ਦਾ ਜਿਹੜੀ ਪ੍ਰਕਿਰਿਆ ਚੱਲ ਰਹੀ ਹੈ, ਬਹੁਤ ਸਾਰੀਆਂ ਪੋਲੀਟੀਕਲ ਪਾਰਟੀ ਜਿਹੜੀਆਂ ਵਾ ਉਹ ਸੱਤਾ ਹਾਸਿਲ ਕਰਨ ਵਾਸਤੇ ਮੁਕਾਬਲਾ ਕਰਦੀਆਂ ਆਪਸ ਵਿੱਚ ਤੇ ਵੋਟਰਸ ਤੋਂ ਵੋਟਾਂ ਮੰਗਦੀਆਂ ਵਾ ਜੀ।
ਜੀ।
ਹੁਣ ਜਿਹੜੀ ਵੀ ਪਾਰਟੀ ਨੂੰ ਸਭ ਤੋਂ ਜ਼ਿਆਦਾ ਵੋਟਾਂ, ਜਿਹਨੂੰ ਆਪਾਂ ਮੈਜੋਰਿਟੀ ਕਹਿੰਦੇ ਆ, ਮੰਨ ਲਈਏ ਕਿ ਲੋਕ ਸਭਾ ਦੀਆਂ ਟੋਟਲ ਸੀਟਾਂ ਪੰਜ ਸੌ ਪੰਤਾਲੀ ਹੈ ਤੇ ਪੰਜ ਸੌ ਤਰਤਾਲੀ 'ਤੇ ਇਲੈਕਸ਼ਨ ਹੁੰਦੀ ਹੈ ਜੀ, ਉਹਦੇ ਵਿੱਚੋਂ ਮੈਜੋਰਟੀ ਮਾਰਕ ਜਿਹੜਾ ਦੋ ਸੌ ਬਹੱਤਰ ਬਣਦਾ ਜੀ।
ਹਾਂਜੀ। ਹੂੰ
ਤੇ ਜਿਹਦੇ ਕੋਲ ਬਹੁਮਤ ਆ ਜੇ, ਉਹ ਪਾਰਟੀ ਜਾ ਕੇ ਸਰਕਾਰ ਦਾ ਦਾਅਵਾ ਕਰਦੀ ਆ।
ਹੂੰ ਜੀ।
ਹੁਣ ਜੇ ਤੇ ਉਹ ਇਕੱਲੇ ਆਪਣੇ ਦਮ 'ਤੇ ਇੱਕ ਪਾਰਟੀ ਇੰਨੀਆਂ ਸੀਟ ਲੈ ਜਾਂਦੀ ਆ, ਬਹੁਮਤ ਆ ਜਾਂਦਾ, ਤੇ ਉਹ ਦਾਅਵੇਦਾਰੀ ਨਾਲ ਸਰਕਾਰ ਬਣਾ ਜਾਵੇਗੀ।
ਹੂੰ
ਜੇ ਕਿਤੇ ਇੱਕ ਪਾਰਟੀ ਕੋ ਇੰਨੀਆਂ ਉਹਨੂੰ ਸੀਟਾਂ ਨਾ ਮਿਲਣ, ਫਿਰ ਪਾਰਟੀਜ਼ ਆਪਸ ਵਿੱਚ ਰਲ ਕੇ, ਜਿਹਨੂੰ ਮਿਲੀ ਜੁਲੀ ਸਰਕਾਰ ਜਾਂ ਕੋਲੀਸ਼ਨ ਗਵਰਨਮੈਂਟ ਆਪਾਂ ਕਹਿੰਦੇ ਆ, ਉਹ ਸਰਕਾਰ ਬਣਾਉਂਦੇ ਆ।
ਹਾਂਜੀ। ਹੂੰ ਜੀ।
ਫਿਰ ਇਹ ਦਾਅਵਾ ਜਿਹੜਾ ਵਾ ਇਹ ਜਾਂਦਾ ਵਾ ਜੀ ਪ੍ਰੈਜ਼ੀਡੈਂਟ ਆਫ ਇੰਡੀਆ ਤੋਂ।
ਹੂੰ
ਉਹ ਲੀਡਰ ਜਿਹੜਾ ਪਾਰਟੀ ਦਾ, ਜਿਹਨੂੰ ਪਾਰਟੀ ਚੁਣਦੀ ਹੈ ਕਿ ਸਾਡਾ ਲੀਡਰ ਆ ਹੋਵੇਗਾ ਜਿਹੜਾ ਸਾਡਾ ਪ੍ਰਾਈਮ ਮਿਨਿਸਟਰ ਹੋਵੇਗਾ, ਉਹਨੂੰ ਮੌਕਾ ਦਿੰਦੇ ਨੇ ਕਿ ਤੁਸੀਂ ਮੈਜੋਰਟੀ ਪ੍ਰੂਵ ਕਰੋ।
ਜੀ। ਹੂੰ
ਤੇ ਉਹ ਚਿੱਠੀ ਦਿੰਦੇ ਜੀ ਆਪਣੇ ਨਾਲ ਜਿਹੜੇ ਐਮ ਪੀ ਚੁਣ ਕੇ ਆਏ ਹੁੰਦੇ ਨਾ ਕਿ ਆਹ ਸਾਡੇ ਕੋਲ ਲਿਸਟ ਆ ਜੀ, ਸਾਡੇ ਕੋਲ ਗਿਣਤੀ ਇੰਨੀ ਹੈਗੀ ਆ।
ਜੀ। ਹੂੰ
ਤੋ ਐਮ ਪੀ ਸਾਰੇ ਜੋ ਸਪੋਰਟ ਕਰ ਦਿੱਤੀ, ਉਹਨਾਂ ਨੂੰ ਮੌਕਾ ਦਿੰਦਾ ਕਿ ਤੁਸੀਂ ਲੋਕ ਸਭਾ ਦੇ ਵਿੱਚ ਆਪਣੀ ਮੈਜੋਰਟੀ ਪ੍ਰੂਵ ਕਰੋ ਕਿ ਤੁਹਾਡੇ ਕੋਲ ਬਹੁਮਤ ਹੈਗਾ।
ਜੀ।
ਤੇ ਉਸ ਦਿਨ ਤੋਂ ਜੇ ਉਹਨਾਂ ਕੋਲ ਨੰਬਰ ਆਲਰੇਡੀ ਹੈਗਾ ਵਾ, ਫਿਰ ਮੈਜੋਰਟੀ ਪ੍ਰੂਵ ਕਰਨ ਦੀ ਲੋੜ ਨਹੀਂ।
ਲੋੜ ਨਹੀਂ।
ਤੇ ਫਿਰ ਪ੍ਰੈਜ਼ੀਡੈਂਟ ਆਫ ਇੰਡੀਆ ਕਿਸੇ ਇੱਕ ਦਿਨ ਉਹਨਾਂ ਦਾ ਜਿਹੜਾ ਪ੍ਰੋਸੈਸ ਵਿੱਚ ਸਹੁੰ ਚੁਕਾਉਂਦੇ ਨੇ ਪ੍ਰਾਈਮ ਮਿਨਿਸਟਰ ਨੂੰ।
ਜੀ।
ਹੁਣ ਪ੍ਰਾਈਮ ਮਿਨਿਸਟਰ ਆਪਣੇ ਨਾਲ ਜਿਹੜਾ ਵਾ ਆਪਣੇ ਜਿਹੜੇ ਸਾਥੀ ਐਮ ਪੀ ਉਹਨਾਂ ਚੋਂ ਹੀ ਚੁਣ ਕੇ ਬਾਕੀਆਂ ਨੂੰ ਮੰਤਰੀ ਬਣਾਉਂਦੇ ਆ ਜੀ।
ਜੀ।
ਤੋਂ ਪ੍ਰਧਾਨ ਮੰਤਰੀ ਦੀ ਸਿਫਾਰਿਸ਼ ਤੇ ਬਾਕੀ ਜਿਹੜੇ ਐਮ ਪੀ ਉਹਨਾਂ ਚੋਂ ਮੰਤਰੀ ਬਣਾਏ ਜਾਂਦੇ ਆ। ਇਹ ਹੈ ਪ੍ਰੋਸੈਸ ਜਿਹਦੇ ਵਿੱਚ ਸਰਕਾਰ ਜੀ ਬਣਦੀ ਹੈ।
ਤਾਂ ਅਹੁਦੇ ਦੀ ਜਿਹੜੀ ਸਹੁੰ ਚੁੱਕਣ ਲਈ ਰਾਸ਼ਟਰਪਤੀ ਵੱਲੋਂ ਬਹੁਮਤ ਵਾਲੀ ਪਾਰਟੀ ਦੇ ਮੁਖੀ ਨੂੰ ਜਾਂ ਉਹਨਾਂ ਦੇ ਆਗੂ ਨੂੰ ਬੁਲਾਇਆ ਜਾਂਦਾ ਤੇ ਇਸ ਤਰੀਕੇ ਦੇ ਨਾਲ ਸਰਕਾਰ ਦੀ ਬਣਤਰ ਦੀ ਰੂਪਰੇਖਾ ਤਿਆਰ ਹੁੰਦੀ ਹੈ।
ਜੀ
ਡਾਕਟਰ ਨਿਰਮਲ ਸਿੰਘ ਹੋਰਾਂ ਨੇ ਬਹੁਤ ਵਿਸਤਾਰ ਦੇ ਵਿੱਚ ਇਸ ਦੇ ਬਾਰੇ ਦੱਸਿਆ। ਮੇਰਾ ਅਗਲਾ ਸਵਾਲ ਡਾਕਟਰ ਮਲਕੀਤ ਜੀ ਤੁਹਾਡੇ ਵੱਲ ਹੈ ਕਿ ਵੋਟ ਹੈ ਜਿਹੜੀ ਉਹ ਨਾਗਰਿਕ ਦਾ ਅਧਿਕਾਰ ਹੈ।
ਜੀ ਜੀ।
ਹੁਣ ਜਾਗਰੂਕਤਾ ਹੈ ਤੇ ਹਰੇਕ ਕਿਸੇ ਨੂੰ ਆਪਣੇ ਅਧਿਕਾਰ ਬਾਰੇ ਪਤਾ ਵੀ ਹੈ ਤੇ ਉਹ ਕੁਛ ਹੱਦ ਤੱਕ ਜਾਗਰੂਕ ਵੀ ਹੈ, ਪਰ ਜੇਕਰ ਆਪਾਂ ਚੋਣਾਂ ਦੇ ਸੰਦਰਭ ਵਿੱਚ ਵੇਖੀਏ ਤਾਂ ਇੱਕ ਨਾਗਰਿਕ ਦੇ ਫਰਜ਼ ਕੀ ਨੇ, ਬਤੌਰ ਵੋਟਰ ਕਹਿ ਲਈਏ, ਬਤੌਰ ਨਾਗਰਿਕ ਕਹਿ ਲਈਏ, ਕਿਹੜੇ ਫਰਜ਼?
ਜੀ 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 ਜੀ। ਦੇਖੋ, ਇਹ ਜਿਹੜੀ ਇੱਕ ਵੋਟ ਦਾ ਤੁਸੀਂ ਕਹਿ ਲਓ ਫਰਜ਼ ਵੀ ਆ ਤੇ ਰਾਈਟ ਵੀ ਆ। ਜੇ ਤੁਸੀਂ ਹਿਸਟਰੀ ਦੇਖੋ ਵੋਟ ਦੀ, ਰਾਈਟ ਟੂ ਵੋਟ, ਤਾਂ ਬੜੇ ਅੱਜ ਦੁਨੀਆ ਦਾ ਅਸੀਂ ਕਹਿੰਦੇ ਆ ਕਿ ਸੁਪਰ ਪਾਵਰ ਹੈ, ਗ੍ਰੇਟ ਪਾਵਰ ਹੈ, ਅਮਰੀਕਾ ਨੇ ਉੱਨੀਵੀਂ ਅਮੈਂਡਮੈਂਟ ਨੀਅਰ ਅਬਾਊਟ ਉੱਨੀ ਸੌ ਵੀਹ ਦੇ ਵਿੱਚ ਉੱਥੇ ਰਾਈਟ ਟੂ ਵੋਟ ਦਿੱਤਾ।
ਜੀ, ਜੀ।
ਐਂਡ ਇੰਗਲੈਂਡ ਕਿਸੇ ਸਮੇਂ ਸੁਪਰ ਪਾਵਰ ਰਿਹਾ, ਉੱਥੇ ਵੀ ਯੂਨੀਵਰਸਲ ਸਫਰੇਜ ਉਹਨਾਂ ਨੇ ਯਕਦਮ ਨਹੀਂ ਦੇ ਦਿੱਤਾ, ਫੇਜ਼ ਵਾਈਜ਼ ਦਿੱਤਾ। ਨੀਅਰ ਅਬਾਊਟ ਉੱਨੀ ਸੌ ਅਠਾਈ ਦੇ ਵਿੱਚ ਉੱਥੇ ਸਾਰਿਆਂ ਨੂੰ ਰਾਈਟ ਟੂ ਵੋਟ ਮਿਲਿਆ।
ਹੂੰ
ਸੋ ਇਸ ਤੋਂ ਵੀ ਤੁਸੀਂ ਪਿੱਛੇ ਜਾ ਕੇ ਦੇਖੋ ਰਾਈਟ ਟੂ ਵੋਟ, ਤਾਂ ਮੈਂ ਐਗਜ਼ਾਮਪਲ ਦਵਾਂਗਾ ਫਰਾਂਸ ਦੀ ਕ੍ਰਾਂਤੀ ਸਤਾਰਾਂ ਸੌ ਉਨਾਨਵੇਂ, ਸਤਾਰਾਂ ਸੌ ਉਨਾਨਵੇਂ ਦੇ ਵਿੱਚ, ਤੇ ਲੋਕਾਂ ਨੂੰ ਆਪਣੇ ਰਾਜੇ ਰਾਣੀਆਂ ਦੇ ਸਿਰ ਵੱਢਣੇ ਪਏ ਨੇ।
ਜੀ। ਹੂੰ
This is French Revolution.
ਹੂੰ ਜੀ।
ਤਾਂ ਤੁਸੀਂ ਫ੍ਰੈਂਚ ਰੈਵੋਲੂਸ਼ਨ ਦਾ ਦੇਖੋ ਤੇ ਨਾਰਾ ਕੀ ਆ?
ਹੂੰ
ਲਿਬਰਟੀ, ਇਕੁਐਲਿਟੀ ਤੇ ਫਰਟਰਨਿਟੀ। ਕਿ ਅਸੀਂ ਸਾਨੂੰ ਲਿਬਰਟੀ ਚਾਹੀਦੀ ਆ, ਇਕੁਐਲਿਟੀ ਚਾਹੀਦੀ ਤੇ ਫਰਟਰਨਿਟੀ।
ਹੂੰ
ਤੇ ਉਹ ਕਿਹਦੇ ਨਾਲ ਜੁੜੀ ਹੋਈ ਆ ਜੀ? ਕਿ ਅਸੀਂ ਇੱਕੋ ਜਿਹੇ ਆ, ਸਾਡੀ ਸੁਤੰਤਰਤਾ ਵਾ, ਸਾਡੀ ਫਰਟਰਨਿਟੀ। ਤਾਂ ਉਹ ਜਿਹੜੀ ਤੁਹਾਡਾ ਇੱਕ ਇਹ ਵੀ are the Lucky, ਕਿ ਮੈਂ ਕਹਾਂਗਾ ਇੰਡੀਆ ਦੇ ਕੰਟੈਕਸਟ ਦੇ ਵਿੱਚ ਕਿ ਅਸੀਂ ਲੱਕੀ ਹਾਂ, ਉੱਨੀ ਸੌ ਸੰਤਾਲੀ ਦੇ ਵਿੱਚ ਸਾਨੂੰ ਆਜ਼ਾਦੀ ਮਿਲੀ ਆ, ਜੋ ਸਾਡੀ ਪ੍ਰੀਐਮਬਲ 'ਚ ਤਰੀਕ ਲਿਖੀ I think ਛੱਬੀ ਨਵੰਬਰ ਉੱਨੀ ਸੌ ਉਨਾਨਵੇਂ।
ਜੀ।
ਤਾਂ ਉਹਦੇ ਵਿੱਚ ਰੈਸਟ ਆਫ the constitution ਜਿਹੜਾ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਲਾਗੂ ਹੋਇਆ, ਬਟ ਜਿਹੜਾ ਕੁਝ ਪਾਰਟ ਕਨਸਟੀਟਿਊਸ਼ਨ ਦੇ ਇਮੀਡੀਏਟ ਲਾਗੂ ਹੋ ਗਏ ਉਹ ਛੱਬੀ ਨਵੰਬਰ ਉੱਨੀ ਸੌ ਉਨਾਨਵੇਂ ਨੂੰ। ਉਹਦੇ 'ਚ ਜਿਹੜਾ ਇੱਕ ਰਾਈਟ ਸੀਗਾ ਇੰਪੋਰਟੈਂਟ, ਉਹ ਸੀਗਾ right to vote.
ਜੀ। ਹੂੰ
So right to vote ਜਿਹੜਾ ਵਾ, ਅੰਟਿਲ ਐਂਡ ਅਨਲੈਸ ਤੁਸੀਂ ਇਹਨੂੰ ਐਕਸਰਸਾਈਜ਼ ਨਹੀਂ ਕਰੋਗੇ ਤੇ ਕਿੱਦਾਂ ਕਹੋਗੇ ਜੀ ਤੁਹਾਡੀ ਜਿਹੜਾ ਸਿਸਟਮ ਹੈ, ਤੁਹਾਡੀ ਜਿਹੜੀ ਸਰਕਾਰ ਜਿਹੜੀ ਹੈਗੀ।
ਜੀ। ਹੂੰ
ਐਂਡ ਉਸ ਤੋਂ ਇਲਾਵਾ ਜਿਹੜੀ ਇਹ ਇਲੈਕਸ਼ਨ ਹੈਗੀ ਆ, ਇਹ ਤੁਸੀਂ ਪਿੱਛੇ ਜਦੋਂ ਅਸੀਂ ਡੈਮੋਕ੍ਰੇਸੀ ਦੀ ਗੱਲ ਕਰਦੇ ਹਾਂ ਤਾਂ ਜਿਹਨੂੰ ਅੱਜ ਅਸੀਂ ਗ੍ਰੀਸ ਬੋਲ ਦਿੰਦੇ ਹਾਂ ਜਾਂ ਅਸੀਂ ਜਿਹੜਾ ਯੂਨਾਨ ਬੋਲਦੇ ਸੀਗੇ, ਤਾਂ ਇਹ ਹੀ ਇੱਕ ਰਾਈਟ ਹੈਗਾ ਵਾ, ਅਧਿਕਾਰ ਹੈਗਾ ਵਾ, ਜਿਹੜਾ ਹਿਊਮਨ ਬੀਇੰਗ ਨੂੰ ਸਬਜੈਕਟ ਤੋਂ ਸਿਟੀਜ਼ਨ ਬਣਾਉਂਦਾ ਵਾ ਜੀ।
ਹਾਂਜੀ।
ਅਸੀਂ ਗ੍ਰੀਕ ਜਦੋਂ ਸਿਵਲਾਈਜੇਸ਼ਨ ਪੜ੍ਹਦੇ ਹਾਂ ਤੇ ਉੱਥੇ ਜਿਹੜਾ ਸਿਟੀਜ਼ਨ ਸੀ ਤੇ ਜਿਹੜਾ ਸਲੇਵ ਸੀਗਾ, ਗੁਲਾਮ ਸੀਗਾ, ਉਹਦੇ ਫਰਕ ਹੀ ਇਹੋ ਸੀਗਾ ਕਿ ਗੁਲਾਮ ਨੂੰ ਵੋਟ ਦਾ ਅਧਿਕਾਰ ਨਹੀਂ ਹੈਗਾ ਤੇ ਸਿਟੀਜ਼ਨ ਨੂੰ ਵੋਟ ਦਾ ਅਧਿਕਾਰ ਹੈਗਾ।
ਜੀ। ਹੂੰ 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 ਜੀ।
ਤੇ ਸਿਟੀਜ਼ਨ ਨੂੰ ਵੋਟ ਦਾ ਅਧਿਕਾਰ ਕਿਉਂ ਹੈਗਾ ਜੀ?
ਜੀ।
ਕਿਉਂਕਿ ਉਹ ਕਹਿੰਦੇ ਸੀ ਜੋ ਪੜ੍ਹਿਆ ਲਿਖਿਆ, ਉਹ ਸਮਝਦਾਰ ਆ, ਪਰਮਾਤਮਾ ਨੇ ਉਹਨੂੰ ਮਾਈਂਡ ਦਿੱਤਾ, ਸੋਚਣ ਸ਼ਕਤੀ ਦਿੱਤੀ ਤੇ ਉਹਨੂੰ ਯੂਜ਼ ਕਰ ਸਕਦਾ, ਉਹਨੂੰ ਵਰਤ ਸਕਦਾ।
ਤਾਂ ਇਹਦੇ ਕੰਟੈਕਸਟ ਜੇਕਰ ਅਸੀਂ ਦੇਖੀਏ ਤਾਂ ਜਿਹੜਾ ਰਾਈਟ ਟੂ ਵੋਟ ਹੈ, ਉਹਦੀ ਬੜੀ ਇੰਟਰਸਟਿੰਗ ਤੇ ਬੜੀ ਮਤਲਬ ਇੱਕ ਸਟਰਗਲ ਵਾਲੀ ਜਿਹੜੀ ਉਹਦਾ ਇਤਿਹਾਸ ਰਿਹਾ। ਲੋਕਾਂ ਨੂੰ ਗ੍ਰੀਕ ਦਾ ਦੇਖ ਲਿਓ ਤੁਸੀਂ, ਫਰਾਂਸ ਦਾ ਦੇਖ ਲਿਓ ਤੁਸੀਂ, ਅਮਰੀਕਾ ਨੇ ਫੇਜ਼ ਵਾਈਜ਼ ਦਿੱਤਾ, and we people are the lucky in India ਦੇ ਜਿਹੜੇ ਹੈਗੇ ਆ ਕਿ ਸਾਨੂੰ ਜਿਹੜਾ ਮਿਲਿਆ।
ਜੀ।
ਐਂਡ ਇੰਡੀਆ ਦੇ ਜੇਕਰ ਤੁਸੀਂ ਇੰਡੀਆ ਦਾ ਕਨਸਟੀਟਿਊਸ਼ਨ ਦੇਖੋ ਤੇ ਆਰਟੀਕਲ ਤਿੰਨ ਸੌ ਚੌਵੀ ਤੋਂ ਲੈ ਕੇ ਤਿੰਨ ਸੌ ਉਨੱਤੀ ਪਾਰਟ ਪੰਦਰਾਂ, ਜਿਹੜਾ ਸਾਡਾ ਇਲੈਕਸ਼ਨ ਕਮਿਸ਼ਨ ਆ ਤੇ ਜਿਹੜਾ ਸਾਡਾ ਵੋਟਾਂ ਦੇ ਨਾਲ ਆਰਟੀਕਲ ਤਿੰਨ ਸੌ ਪੱਚੀ ਆ, ਇਲੈਕਸ਼ਨ ਕਮਿਸ਼ਨ ਆ, ਸਾਰਾ ਇਲੈਕਸ਼ਨ ਨੂੰ ਸੁਪਰੀਟੈਂਡੈਂਟਸ ਕੰਟਰੋਲ ਤਾਂ ਸੁਪਰਵਾਈਜ਼ ਕਰੇਗਾ।
ਹੂੰ।
ਤਿੰਨ ਸੌ ਪੱਚੀ ਦੇ ਵਿੱਚ ਜਿਹੜਾ ਹੈਗਾ ਕਿ ਕਿਸੇ ਵੀ ਵਿਅਕਤੀ ਨੂੰ ਕਾਸਟ, ਰੇਸ, ਰਿਲੀਜਨ ਦੇ ਆਧਾਰ ਤੇ ਜਿਹੜਾ ਉਹ ਇਲੈਕਟਰਲ ਜਿਹੜੀ ਵੋਟਰ ਸੂਚੀ ਉਹ ਚੋਂ ਨਹੀਂ ਕੱਢਿਆ ਜਾਏਗਾ। ਤਿੰਨ ਸੌ ਛੱਬੀ ਦੇ ਵਿੱਚ ਦੱਸਿਆ ਗਿਆ ਵਾ ਪਾਰਲੀਮੈਂਟਰੀ ਤੇ ਸਟੇਟ ਲੈਜਿਸਲੇਟਿਵ ਅਸੈਂਬਲੀ ਜਿਹੜੀਆਂ ਇਲੈਕਸ਼ਨ ਦੇ ਉਹਦਾ ਬੇਸਿਸ ਜਿਹੜਾ ਹੋਵੇਗਾ ਉਹ ਉਹਦਾ ਵੋਟ ਹੋਵੇਗਾ। ਹੁਣ ਵੋਟ ਜਿਹੜਾ ਵਾ ਤੁਸੀਂ ਮੰਨ ਕੇ ਚੱਲੋ ਕਿ ਇਹ ਸਾਰੀ ਦੀ ਸਾਰੀ ਰਿਸਪੌਂਸਿਬਿਲਿਟੀ ਜਿਹੜੇ ਆ ਉਹ ਸਿਟੀਜ਼ਨ ਨੇ, ਉਹਨਾਂ ਦੀ ਇੱਕ ਬਹੁਤ ਹੀ ਮੈਂ ਕਹੂੰਗਾ ਕਿ ਰਾਈਟ ਐਂਡ ਜਿਹੜਾ duty, two sides of same coin. ਇਹ ਇੱਕ ਰਾਈਟ ਵੀ ਆ ਤੁਹਾਨੂੰ ਮਿਲਿਆ ਤੇ ਰਾਈਟ ਦੀ ਬੜੀ ਲੰਬੀ ਹਿਸਟਰੀ ਆ, ਤੇ ਜੇ ਰਾਈਟ ਮਿਲ ਗਿਆ ਵਾ ਹੁਣ ਇਹ ਸਾਡੀ ਡਿਊਟੀ ਆ ਕਿ ਇਹਨੂੰ ਇੱਕ ਜਿਹੜਾ ਵਾ ਇਹਨੂੰ ਸਹੀ ਤਰੀਕੇ ਨਾਲ ਅਵੇਅਰ ਹੋ ਕੇ ਇਹਨੂੰ ਯੂਜ਼ ਕੀਤਾ ਜਾ ਸਕੇ ਤਾਂ ਕਿ ਇੱਕ ਚੰਗੀ ਸਰਕਾਰ ਜਿਹੜੀ ਆ ਲੋਕਾਂ ਦੀ, ਲੋਕਾਂ ਲਈ, ਲੋਕਾਂ ਦੁਆਰਾ ਉਹ ਬਣ ਕੇ ਜਿਹੜੀ ਉਹ ਆ ਸਕੇ ਜੀ।
ਹਾਂਜੀ। ਹੂੰ। ਜੀ। ਸਹੀ ਤਰੀਕੇ ਨਾਲ ਵਰਤੀ। ਹੂੰ। ਤਾਂ
ਅਮਲੋ ਤਾਂ ਆਪਾਂ ਇਹ ਵੀ ਐਡ ਕਰ ਸਕਦੇ ਹਾਂ ਜੀ ਇਹਦੇ ਵਿੱਚ ਕਿ ਜਦੋਂ ਆਮ ਲੋਕ ਸੋਚ ਰਹੇ ਵੋਟਾਂ ਬਾਰੇ, ਉਹ ਚੰਗੇ ਅਕਸ਼ਰ, ਚੰਗੇ ਜਿਹੜੇ ਵਿਅਕਤੀ ਦੀ ਸੋਚ, ਉਹ ਵੋਟਾਂ ਵਿੱਚ ਬਿਨਾਂ ਕਿਸੇ ਲਾਲਚ ਤੋਂ, ਬਿਨਾਂ ਕਿਸੇ ਡਰ ਦਬਾਅ ਤੋਂ ਵੋਟ ਆਪਣੀ ਕਰਨ ਜੀ।
ਜੀ ਡਾਕਟਰ ਸਾਹਿਬ। ਹੂੰ। ਹੂੰ। ਜੀ। ਹਾਂ। ਜੀ।
ਤਾਂ ਵੋਟ ਦਾ ਫਾਇਦਾ ਹੀ ਤਾਂ ਹੋਵੇਗਾ, ਵੋਟ ਦੀ ਵੈਲਿਊ ਤਾਂ ਵਾ ਜੇ ਤਾਂ ਵੋਟ ਪਾਉਣ ਵੀ ਜ਼ਰੂਰ, ਔਰ ਦੂਜਾ ਚੰਗੇ ਵਿਅਕਤੀ ਨੂੰ ਵੋਟ ਪਾਉਣ ਦੇਸ਼ ਦੇ ਭਵਿੱਖ ਵਾਸਤੇ, ਬਿਨਾਂ ਕਿਸੇ ਲਾਲਚ ਤੋਂ, ਕੋਈ ਚੀਜ਼ ਲੈ ਕੇ ਜਾਂ ਕਿਸੇ ਪ੍ਰਭਾਵ ਤੋਂ ਹੋਰ ਤੋਂ।
ਜੀ। ਹੂੰ। ਤਾਂ ਮਤ ਦੇ ਅਧਿਕਾਰ ਦੀ ਮਤ ਨਾਲ ਵਰਤੋਂ ਕਿਤੇ ਨਾ ਕਿਤੇ।
ਜੀ ਬਿਲਕੁਲ, ਸ਼ਾਇਦ ਉਹਦਾ ਨਾਂ ਹੀ ਇਹੋ ਮਤ ਹੈ ਨਾ, ਦਾਨ, ਆਪਣੀ ਮਤਦਾਨ, ਠੀਕ ਹੈ।
ਜੀ। ਜੀ।
ਤਾਂ ਇੱਥੇ ਮੈਂ ਹੋਰ ਐਡ ਔਨ ਕਰਾਂਗਾ, ਜਿਹੜੀ ਇਹ ਵੋਟ ਦਾ ਅਧਿਕਾਰ ਨਿਕਲਿਆ ਇੱਕ ਆਈਡੀਓਲੋਜੀ ਹੈ ਲਿਬਰਲਿਜ਼ਮ ਜੀ।
ਹਾਂਜੀ।
ਸੋ ਲਿਬਰਲਿਜ਼ਮ ਵਰਡ ਆਇਆ ਇੰਡੀਵਿਜੂਅਲ ਲਿਬਰਟੀ ਤੋਂ, ਤੇ ਲਿਬਰਲਿਜ਼ਮ ਮੰਨ ਕੇ ਚੱਲਦਾ ਕਿ ਹਰੇਕ ਵਿਅਕਤੀ ਦੇ ਕੋਲ ਇੱਕ ਬੜਾ ਬਿਊਟੀਫੁਲ, ਬਹੁਤ ਸੋਹਣਾ ਮਾਈਂਡ ਆ, ਬਹੁਤ ਸਾਰੀ ਸੋਚ ਆ।
ਹੂੰ। ਹੂੰ। ਜੀ।
ਤਾਂ ਸ਼ਾਇਦ ਇਹੀ ਕਾਰਨ ਆ ਕਿ ਉਹਨੂੰ ਉਹਦੀ ਸੋਚ ਨੂੰ ਹੈ ਨਾ, ਅਸੀਂ ਇੰਨੇ ਲੋਕ ਆ, ਇੱਕ ਸਮਾਂ ਸੀ ਜਦੋਂ ਗ੍ਰੀਕ ਜਿੱਥੋਂ ਛੋਟੇ ਛੋਟੇ ਸਟੇਟਸ ਨੂੰ ਅਸੀਂ ਗ੍ਰੀਕ ਸਿਟੀ ਸਟੇਟ ਕਹਿੰਦੇ ਹਾਂ, ਛੋਟੇ ਛੋਟੇ ਸਟੇਟ ਸੀ ਅਤੇ ਉੱਥੇ ਲੋਕ ਇਕੱਠੇ ਹੋ ਕੇ ਚੁਣ ਲੈਂਦੇ ਸੀਗੇ।
ਜੀ। ਜੀ।
ਅੱਜ ਅਸੀਂ ਦੇਖੀਏ ਇੱਕੀਵੀਂ ਸਦੀ ਦੇ ਵਿੱਚ ਤਾਂ ਇੰਡੀਆ, ਅਮਰੀਕਾ ਪਾਪੂਲੇਸ਼ਨ ਬਹੁਤ ਜ਼ਿਆਦਾ ਹੋ ਗਈ ਆ। ਸੋ ਉਹਨੂੰ ਲੋਕ ਡਾਇਰੈਕਟ ਰੂਲ ਆਪ ਨਹੀਂ ਕਰ ਸਕਦੇ ਅਤੇ ਉਹਨਾਂ ਦੇ ਵਿਚਕਾਰ ਇੱਕ ਮੀਡੀਏਟਰਸ ਨੇ ਜਿਨ੍ਹਾਂ ਨੂੰ ਅਸੀਂ ਆਪਣੇ ਇੰਡੀਆ ਦੀ ਭਾਸ਼ਾ 'ਚ ਅਸੀਂ ਐਮ ਪੀ ਬੋਲਦੇ ਨੇ, ਐਮ ਐਲ ਏ, ਉਹਨਾਂ ਨੂੰ ਚੁਣਦੇ ਨੇ।
ਹੂੰ।
ਸੋ ਜੋ ਲੋਕ ਸਹੀ ਤਰੀਕੇ ਨਾਲ ਚੁਣਨਗੇ, ਚੰਗੇ ਚੁਣਨਗੇ, ਸਹੀ ਯੂਜ਼ ਕਰਨਗੇ, ਇਸਤੇਮਾਲ ਕਰਨਗੇ ਆਪਣੇ ਮਤ ਦਾ ਅਧਿਕਾਰ, ਤੱਕ ਚੰਗੀ ਸਰਕਾਰ ਮਿਲੇਗੀ, ਫਿਰ ਹੀ ਲੋਕਾਂ ਦੀ, ਲੋਕਾਂ ਲਈ, ਲੋਕਾਂ ਦੁਆਰਾ ਸਰਕਾਰ ਹੋਵੇਗੀ।
ਜੀ। ਤਾਂ ਕਿਤੇ ਨਾ ਕਿਤੇ ਬਰਾਬਰਤਾ ਦੀ ਗੱਲ ਹੈ ਜਿਹੜੀ, ਔਰ ਸੱਤਾ ਦੇ ਵਿੱਚ ਭਾਗੀਦਾਰੀ ਤੇ ਨਾਲੋਂ ਨਾਲ ਨਾਗਰਿਕ ਹੋਣ ਦੀ ਆਪਸੀ ਬਰਾਬਰਤਾ ਦੀ ਗੱਲ ਜਿਹੜੀ ਹੈ ਡਾਕਟਰ ਸਾਹਿਬ ਨੇ ਤੋਰੀ ਹੈ। ਮੇਰਾ ਅਗਲਾ ਸਵਾਲ ਡਾਕਟਰ ਸੁਰਜੀਤ ਲਾਲ ਜੀ ਤੁਹਾਨੂੰ ਹੈ ਕਿ ਭਾਰਤ ਚੋਣ ਕਮਿਸ਼ਨ ਵੱਲੋਂ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦਾ ਸ਼ਡਿਊਲ ਜਾਰੀ ਕੀਤਾ ਗਿਆ ਹੈ।
ਇਸ ਸ਼ਡਿਊਲ ਨੂੰ ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ? ਇਸ ਸ਼ਡਿਊਲ ਦੇ ਤਹਿਤ ਚੋਣ ਅਮਲ ਬਾਰੇ ਤੁਹਾਡਾ ਕੀ ਕਹਿਣਾ ਹੈ?
ਮਾਨ ਸਾਹਿਬ, ਬੜਾ ਇੰਟਰਸਟਿੰਗ ਕੁਐਸਚਨ ਹੈ ਕਿ ਜਦੋਂ ਵੀ ਸ਼ਡਿਊਲ ਜਿਹੜਾ ਆ ਤਿਆਰ ਕੀਤਾ ਜਾਂਦਾ ਹੈ ਤਾਂ ਉਹਦੇ ਵਿੱਚ ਕਈ ਜਿਹੜੇ ਪਹਿਲੂ ਆ ਉਹਨਾਂ ਨੂੰ ਧਿਆਨ ਦੇ ਵਿੱਚ ਰੱਖਿਆ ਜਾਂਦਾ ਆ। ਜਿਸ ਤਰ੍ਹਾਂ ਬੱਚਿਆਂ ਦਾ ਐਗਜ਼ਾਮ ਵੀ ਧਿਆਨ ਵਿੱਚ ਰੱਖਿਆ ਜਾਂਦਾ ਆ, ਫਿਰ ਹਾਰਵੈਸਟਿੰਗ ਨੂੰ ਵੀ ਧਿਆਨ ਵਿੱਚ ਰੱਖਿਆ, ਕਈ ਮੌਸਮ ਦਾ ਵੀ ਤੱਕ ਨਜ਼ਰੀਆ ਦੇਖਿਆ ਜਾਂਦਾ।
ਜੀ। ਹੂੰ।
ਇਸ ਸਭ ਨੂੰ ਦੇਖ ਕੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਬੜੇ ਇੰਟੈਲੀਜੈਂਟਲੀ ਜਿਹੜਾ ਇੱਕ ਸ਼ਡਿਊਲ ਤਿਆਰ ਕਰਦੇ ਆ। ਇਸ ਬਾਰੇ ਜੋ ਲੋਕ ਸਭਾ ਦੀ ਇਲੈਕਸ਼ਨ ਆ ਉਹ ਸੱਤ ਪੜਾਅ ਦੇ ਵਿੱਚ ਜਿਹੜੀ ਆ ਹੋਣ ਜਾ ਰਹੀ ਆ। ਆਪਣੇ ਜੇ ਗੱਲ ਕਰੀਏ ਪੰਜਾਬ ਦੀ ਤੇ ਸੱਤਵੇਂ ਪੜਾਅ ਦੇ ਵਿੱਚ ਜਿਹੜਾ ਆ ਸਾਡੇ ਪੰਜਾਬ ਦੇ ਵਿੱਚ ਜਿਹੜੀ ਆ VOTING ਹੋਣੀ ਆ।
ਹਾਂਜੀ।
ਉਸ ਦੇ ਵਿੱਚ ਪੰਜਾਬ 'ਚ ਇੱਕ ਜੂਨ ਨੂੰ ਜਿਹੜੀ ਆ VOTING ਹੋਣੀ ਆ। ਇੱਥੇ ਮੈਂ ਇਹ ਵੀ ਗੱਲ ਦੱਸਣੀ ਜ਼ਰੂਰੀ ਸਮਝੂੰਗਾ ਕਿ ਜਦੋਂ ਵੀ ਕੋਈ ਇਲੈਕਸ਼ਨ ਹੁੰਦੀ ਆ ਤੇ ਉਸ ਦੇ ਵਿੱਚ ਜਿਹੜੇ ਪਾਰਟੀਸਪੈਂਟ ਆ ਜਾਂ ਕਹਿ ਲਈਏ ਕਿ ਭਾਗੀਦਾਰ ਆ, ਜਿਨ੍ਹਾਂ ਨੇ ਸ਼ਮੂਲੀਅਤ ਕਰਨੀ ਆ, ਖਾਸ ਕਰਕੇ ਵੋਟਰ ਜਿਹੜੇ ਆ ਨਾ, ਉਹਨਾਂ ਦਾ ਜਾਗਰੂਕ ਹੋਣਾ ਬਹੁਤ ਜ਼ਰੂਰੀ ਆ।
ਜੀ। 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 ਜੀ।
ਜੇਕਰ ਦੇਸ਼ ਦੇ ਨਾਗਰਿਕ ਜਿਹੜੇ ਆ ਜਾਂ ਦੇਸ਼ ਦੇ ਵੋਟਰ ਜਿਹੜੇ ਆ ਜਾਗਰੂਕ ਹੋਣਗੇ, ਆਪਣੇ ਮਤ ਦਾ ਜਿਹੜਾ ਪ੍ਰਯੋਗ ਆ ਉਹ ਵਧੀਆ ਤਰੀਕੇ ਨਾਲ ਕਰਨਗੇ, ਤਾਂ ਮੈਨੂੰ ਲੱਗਦਾ ਕਿ ਲੋਕਤੰਤਰ ਦੀ ਸਫਲਤਾ ਦੇ ਲਈ ਬਹੁਤ ਵਧੀਆ ਫਾਊਂਡੇਸ਼ਨ ਹੋਊਗੀ।
ਹੂੰ। ਜੀ, ਬਿਲਕੁਲ ਜੀ। ਡਾਕਟਰ ਮਲਕੀਤ, ਮੈਂ ਤੁਹਾਡੇ ਤੋਂ ਪੁੱਛਣਾ ਚਾਹਾਂਗਾ ਕਿ ਚੋਣਾਂ ਦੇ ਐਲਾਨ ਤੋਂ ਬਾਅਦ ਆਦਰਸ਼ ਚੋਣ ਜਾਬਤਾ ਲਾਗੂ ਹੋ ਜਾਂਦਾ ਹੈ, ਇਹਦੀ ਕੀ ਅਹਿਮੀਅਤ ਹੈ?
ਜੀ ਜੀ
ਆਦਰਸ਼ ਚੋਣ ਜਾਬਤਾ ਕੀ ਹੈ?
ਦੇਖੋ ਜੀ, ਜਿਹੜੀਆਂ ਇਲੈਕਸ਼ਨਸ ਨੇ, ਵਰਡ ਆਉਂਦਾ free ਐਂਡ ਫੇਅਰ।
ਜੀ।
Free ਤੇ ਫੇਅਰ ਮਤਲਬ free on the voter side ਕਿ ਸਾਨੂੰ ਰਾਈਟ ਹੈਗੇ ਜਿਹੜੇ ਜਿਹੜੇ ਹੈਗੇ, we the right to vote, right to contest the election, right to speech, and fair ਮਤਲਬ ਸਿਸਟਮ ਦੇ ਵੱਲੋਂ ਹੈ ਨਾ ਕਿ ਜਿਹੜਾ ਇੱਕ ਸਿਸਟਮ ਆ ਉਹ ਫੇਅਰ ਹੋ ਕੇ ਕੰਮ ਕਰ ਸਕੇ ਤਾਂ ਕਿ ਜਿਹੜਾ ਉਹ ਹੋ ਸਕਣ। ਸੋ ਉਹਦੇ ਕੰਟੈਕਸਟ ਵਿੱਚ ਸਾਡੇ ਕੋਲ ਨਾ ਅਸੀਂ ਨੂੰ ਬੋਲਦੇ ਨੇ M C C, model code of conduct.
ਜੀ।
So model code of conduct ਆ, that is the for political parties and the candidates.
ਹੂੰ। ਜੀ।
And ਜਦੋਂ ਹੀ ਦੋ ਇਹਦੇ ਪੜਾਅ ਨੇ, ਅਸੀਂ ਕਹਿ ਦਈਏ ਕਿ ਕਈ ਵਾਰ ਜਿਹੜਾ ਇਲੈਕਸ਼ਨ ਕਮਿਸ਼ਨ ਜਿਸ ਦਿਨ ਉਹ ਇੱਕ ਹੁੰਦਾ ਨੋਟੀਫਿਕੇਸ਼ਨ ਕਰਦਾ, ਇੱਕ ਹੁੰਦਾ ਜਿਸ ਦਿਨ ਇਲੈਕਸ਼ਨ ਡਿਕਲੇਅਰ ਕਰ ਦਿੱਤੀਆਂ।
ਜੀ। ਜੀ।
ਜਿਸ ਦਿਨ ਹੀ ਇਲੈਕਸ਼ਨ ਕਮਿਸ਼ਨ ਨੇ ਇਲੈਕਸ਼ਨਸ ਡਿਕਲੇਅਰ ਕਰ ਦਿੱਤੀਆਂ, ਭਾਵੇਂ ਨੋਟੀਫਿਕੇਸ਼ਨ ਕੁਝ ਦਿਨ ਬਾਅਦ ਆ ਰਿਹਾ, ਜਿਸ ਦਿਨ ਹੀ ਉਹ ਡਿਕਲੇਅਰ ਹੋ ਗਈਆਂ, ਮਾਡਲ ਕੋਡ ਆਫ ਕੰਡਕਟ ਲਾਗੂ ਹੋ ਗਿਆ।
ਜੀ। ਹੂੰ ਹੂੰ।
ਸੋ ਤੁਰੰਤ ਪ੍ਰਭਾਵ ਦੇ ਨਾਲ ਲਾਗੂ ਹੋ ਗਿਆ।
ਤੁਰੰਤ ਪ੍ਰਭਾਵ ਤੋਂ ਲਾਗੂ ਹੋ ਜੀ।
ਉਹਦਾ ਤੁਸੀਂ ਦੇਖੋ ਕਿ ਉਹਨੂੰ ਡੀਕੰਸਟਰਕਟ ਕਰੋ, ਤੋੜ ਕੇ ਦੇਖੋ ਤੇ ਉਹਦਾ ਕਾਰਨ ਕੀ ਹੈ, ਇਲੈਕਸ਼ਨ free ਤੇ ਫੇਅਰ ਹੋ ਸਕਣ, ਤਾਂ ਕਿ ਕੋਈ ਜਿਹੜਾ ਆਪਣਾ ਮਸ ਪਾਵਰ ਜਾਂ ਕੋਈ ਮਨੀ ਪਾਵਰ ਜਾਂ ਇਹ ਪੋਲੀਟੀਕਲ ਪਾਰਟੀ ਦੇ ਉੱਪਰ ਕੋਈ ਡਿਫੇਸਮੈਂਟ ਜਾਂ ਕੋਈ ਕਮਿਊਨਲ ਭਾਸ਼ਾ ਜਾਂ ਕੋਈ ਕਾਸਟ ਦੇ ਟਾਈਪ ਤੇ ਇਸ ਤਰੀਕੇ ਨਾਲ ਇਹਨੂੰ ਯੂਜ਼ ਨਾ ਕੀਤਾ ਜਾ ਸਕੇ। ਸੋ ਇਹਨੂੰ ਲਾਗੂ ਹੋ ਗਿਆ ਪੋਲੀਟੀਕਲ ਪਾਰਟੀ ਦੇ ਲਈ, ਕੈਂਡੀਡੇਟ ਦੇ ਲਈ, ਤਾਂ ਇਹਦਾ ਇੱਕ ਪ੍ਰੋਪਰ ਇਨਫਰਾਸਟ੍ਰਕਚਰ ਹੁੰਦਾ, ਈ C I election commission ਆ, then ਸਾਡੇ ਸਟੇਟ ਲੈਵਲ 'ਤੇ ਹੈਗੇ ਨੇ ਸੈਂਟਰਲ ਇਲੈਕਸ਼ਨ ਆਫੀਸਰ ਆ, ਡਿਸਟ੍ਰਿਕਟ ਲੈਵਲ 'ਤੇ D O district election officer ਨੇ, ਉਹਨਾਂ ਦੇ ਥੱਲੇ ਨੇ ਜਿਹੜੇ ਆ ਜਿਹਨਾਂ ਨੂੰ ਅਸੀਂ ਬੋਲ ਦਿੰਦੇ ਆ ਰਿਟਰਨਿੰਗ ਆਫੀਸਰ ਜਿਹੜੇ ਹੈਗੇ ਨੇ।
ਜੀ। ਜੀ।
Then ਉਸ ਤੋਂ ਬਾਅਦ ਇਲੈਕਸ਼ਨ ਕਮਿਸ਼ਨ ਇਸ ਜਿਹੜਾ M C C model code of conduct ਆ, ਆਦਰਸ਼ ਜਿਹੜਾ ਚੋਣ ਜਾਬਤਾ, ਉਹਨੂੰ ਦੇਖਣ ਦੇ ਲਈ ਬਹੁਤ ਸਾਰੇ ਜਿਹਨੂੰ ਅਸੀਂ ਕਹਿ ਦਿੰਦੇ ਕਮੇਟੀਜ਼ ਨੇ, ਕਮੇਟੀਆਂ।
ਹਾਂਜੀ ਜੀ।
ਈਵਨ ਜਿੰਨੀਆਂ ਪੋਲੀਟੀਕਲ ਪਾਰਟੀਆਂ ਨੇ ਉਹਨਾਂ ਨੇ ਕੋਈ ਐਡਵਰਟਾਈਜ਼ਮੈਂਟ ਕਰਨੀ ਆ, ਕੋਈ ਆਪਣੀ ਉਹਨਾਂ ਨੇ ਰੈਲੀ ਕਰਨੀ ਆ, ਉਹ ਵਿਦ ਪਰਮਿਸ਼ਨ ਜਿਹੜੇ ਉੱਥੋਂ ਦੇ ਜਿਹੜੇ ਹੈਗੇ ਜਿਹਨੂੰ ਅਸੀਂ ਕਹਿੰਦੇ ਆਰ ਓ ਬੋਲ ਦਿੰਦੇ ਨੇ, ਰਿਟਰਨਿੰਗ ਆਫੀਸਰਸ, ਉਹਨਾਂ ਦੀ ਪਰਮਿਸ਼ਨ ਦੇ ਨਾਲ ਹਰੇਕ ਚੀਜ਼ ਦਾ, ਤਾਂ ਕਿ ਜੋ ਇਲੈਕਸ਼ਨ ਕਮਿਸ਼ਨ ਨੇ ਇੱਕ ਐਕਸਪੈਂਡੀਚਰ, ਇੱਕ ਖਰਚੇ ਦੀ ਹੱਦ ਰੱਖੀ ਆ, ਸਟੇਟ ਵਾਈਜ਼ ਰੱਖੀ, I think ਵੀਹ ਤੋਂ ਲੈ ਕੇ ਪਝੱਤਰ ਲੱਖ ਦੇ ਨੀਅਰ ਅਬਾਊਟ ਹੈਗਾ, ਤਾਂ ਕਿ ਉਹ ਹਰ ਚੀਜ਼ ਨੂੰ ਕਾਊਂਟ ਹੋ ਸਕੇ, ਤਾਂ ਕਿ ਇਲੈਕਸ਼ਨਸ free ਤੇ ਫੇਅਰ ਹੋ ਸਕਣ।
ਹੂੰ। ਜੀ। ਹੂੰ। ਜੀ। ਹੂੰ।
ਉਹਨੂੰ ਦੇਖਣ ਦੇ ਲਈ ਅੱਗੇ ਬਹੁਤ ਸਾਰੇ ਅਬਜ਼ਰਵਰ ਨਿਯੁਕਤ ਕੀਤੇ ਜਾਂਦੇ ਨੇ।
ਠੀਕ ਹੈ ਜੀ।
ਠੀਕ ਹੈ ਜੀ, ਮਾਈਕਰੋ ਅਬਜ਼ਰਵਰ ਆ, ਪੁਲਿਸ ਅਬਜ਼ਰਵਰ ਆ, ਅਵੇਅਰਨੈਸ ਅਬਜ਼ਰਵਰ ਆ, ਜਨਰਲ ਅਬਜ਼ਰਵਰ ਹੈਗੇ ਨੇ।
ਹੂੰ।
So model code of conduct ਹੈਗਾ for candidate and political party free and fair elections, ਤਾਂ ਕਿ ਕੋਈ ਜਿਹੜਾ ਨਾ ਟਾਈਪ ਆਫ ਜਿਹੜਾ ਇਹਦਾ ਮਿਸਯੂਜ਼ ਜਾਂ ਕੋਈ ਇੱਕ ਅਬਿਊਸਿਵ ਲੈਂਗੁਏਜ ਨਾ ਕਰ ਸਕੇ ਜਾਂ ਇਲੈਕਸ਼ਨ ਕਿਸੇ ਡਰ ਤੋਂ ਬਿਨਾਂ ਹੋ ਸਕਣ।
ਕੀ ਤੁਹਾਨੂੰ ਲੱਗਦਾ ਹੈ ਕਿ ਜਿਹੜਾ ਆਦਰਸ਼ ਚੋਣ ਜਾਬਤਾ ਲਾਗੂ ਹੋਣ ਤੋਂ ਬਾਅਦ ਜਦੋਂ ਦਾ ਇਸ ਨੂੰ ਪ੍ਰਭਾਵਸ਼ਾਲੀ ਤਰੀਕੇ ਦੇ ਨਾਲ ਲਾਗੂ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ ਨੇ, ਕੀ ਉਸ ਤੋਂ ਬਾਅਦ ਪਹਿਲੀਆਂ ਚੋਣਾਂ ਨਾਲੋਂ ਕੋਈ ਫਰਕ ਆਇਆ ਹੈ?
ਦੇਖੋ, ਹੁਣ ਤਾਂ ਬਹੁਤ ਜ਼ਿਆਦਾ ਫਰਕ ਹੈ ਜੀ। ਹੁਣ ਤੁਸੀਂ ਦੇਖੋ ਬਹੁਤ ਸਾਰੀ ਟੈਕਨੋਲੋਜੀ ਆ ਗਈ ਆ। ਈਵਨ ਤੁਸੀਂ ਜਿੰਨਾ ਦੇਖੋ ਐਡਮਿਨਿਸਟ੍ਰੇਸ਼ਨ ਆ, WhatsApp group ਆ, ਈ ਰੈਵੋਲਿਊਸ਼ਨ ਆਇਆ, ਇਮੀਡੀਏਟ ਤੁਹਾਡੀ ਕੰਪਲੇਨ ਜਾਂਦੀ, ਇਮੀਡੀਏਟ ਰਿਸਪੌਂਸ ਮਿਲਦਾ।
ਹੂੰ। ਜੀ।
ਠੀਕ ਆ, ਪੁਲਿਸ ਆ, ਪਬਲਿਕ ਐਡਮਿਨਿਸਟ੍ਰੇਸ਼ਨ ਹੈਗਾ ਵਾ, ਉਹਨਾਂ ਨੇ ਬਹੁਤ ਸਾਰੇ ਜਿਹੜੇ ਹੈਲਪਲਾਈਨ ਨੰਬਰ ਜਿਹੜੇ ਆ ਉਹ ਕੀਤੇ ਨੇ। ਸੋ ਬੜਾ ਸਮੂਥਲੀ ਜਿਹੜਾ, ਸੋ ਪਹਿਲਾਂ ਕੀ ਸੀਗਾ ਜੀ, ਜਾਓ ਕਰੋ, ਹੁਣ ਤਾਂ ਤੁਸੀਂ ਨਾਲ ਹੀ ਫੋਟੋ ਖਿੱਚੋ ਤਾਂ ਨਾਲ ਹੀ ਆ ਜਾਂਦਾ ਜੀ। ਠੀਕ ਆ, ਸੋ ਅੱਗੇ ਨਾਲੋਂ ਤਾਂ ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ, ਪ੍ਰਭਾਵਸ਼ਾਲੀ ਤਰੀਕੇ ਨਾਲ ਸਾਡਾ ਮਾਡਲ ਕੋਡ ਆਫ ਕੰਡਕਟ ਲਾਗੂ ਕਰ ਰਿਹਾ ਤੇ ਸ਼ਾਇਦ ਸਾਡੀਆਂ ਇਲੈਕਸ਼ਨਸ ਸਮੂਥਲੀ ਹੋ ਪਾ ਰਹੀਆਂ ਨੇ ਵਧੀਆ ਤਰੀਕੇ ਨਾਲ।
ਹੂੰ ਹੂੰ ਹੂੰ। ਜੀ। ਡਾਕਟਰ ਨਿਰਮਲ ਸਿੰਘ ਜੀ, ਵੋਟਰਾਂ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਸਾਰੇ ਯੋਗ ਵੋਟਰ ਹੈ ਜਿਹੜੇ ਉਹ ਵੋਟ ਨਹੀਂ ਪਾਉਂਦੇ। ਵੋਟਰਾਂ ਦੀ ਕੁੱਲ ਗਿਣਤੀ ਇੱਕ ਗੱਲ ਹੈ ਤੇ ਪਾਈਆਂ ਗਈਆਂ ਵੋਟਾਂ ਦੀ ਗਿਣਤੀ ਹੈ ਜਿਹੜੀ, ਇਹ ਉਸ ਦਾ ਦੂਸਰਾ ਪੱਖ ਹੈ। ਇਹਦੇ ਵਿੱਚ ਜਿਹੜਾ ਫਰਕ ਰਹਿ ਜਾਂਦਾ, ਕੀ ਕਾਰਨ ਨੇ ਕਿ ਸਾਰੇ ਵੋਟਰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਨਹੀਂ ਕਰਦੇ ਤੇ ਇਸ ਫਰਕ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ ਜੀ, ਆਪਾਂ ਜੇ ਸਮਝੀਏ ਇਹਨੂੰ ਇੱਕ ਸਿੰਪਲ ਤਰੀਕੇ ਨਾਲ, ਦੋ ਹਜ਼ਾਰ ਉੱਨੀ ਦੀ ਇਲੈਕਸ਼ਨ ਜਦੋਂ ਹੋਈ ਹੈ ਲੋਕ ਸਭਾ ਦੀ, ਉਹਦੇ ਵਿੱਚ ਜਿਹੜੀ ਟੋਟਲ ਵੋਟਾਂ ਪਈਆਂ ਵਾ ਜੀ, ਉਹ ਪਈਆਂ ਸਤਾਹਠ ਪੁਆਇੰਟ ਚਾਰ ਪਰਸੈਂਟ।
ਜੀ। ਹੂੰ।
ਹੁਣ ਉਹਦੇ ਵਿੱਚ ਇੱਕ ਵੱਡਾ ਤਬਕਾ ਜਦੋਂ ਕਹਿ ਸਕਦੇ ਕਿ ਲਗਭਗ ਤੀਹ ਕਰੋੜ ਲੋਕਾਂ ਨੇ ਵੋਟ ਨਹੀਂ ਪਾਈ ਆਪਣੀ।
ਜੀ।
ਉਹਦੇ ਵਿੱਚ ਹੁਣ ਇਲੈਕਸ਼ਨ ਕਮਿਸ਼ਨ ਨੇ ਆਇਡੈਂਟੀਫਾਈ ਕੀਤਾ, ਪਛਾਣ ਕੀਤੀ ਜੀ ਦੋ ਸੌ ਛਿਆਹਠ ਇੱਦਾਂ ਦੇ ਲੋਕ ਸਭਾ ਹਲਕੇ ਜਿੱਥੇ voter turn out national average ਨਾਲੋਂ ਘੱਟ ਸੀ, ਔਰ ਉਹਦੇ 'ਚੋਂ ਵੀ ਦੋ ਸੌ ਛਿਆਹਠ 'ਚੋਂ ਦੋ ਸੌ ਬਾਰਾਂ ਉਹ ਨੇ ਜਿਹੜੇ ਪਿੰਡਾਂ ਵਿੱਚ ਆ।
ਜੀ। ਹੂੰ।
ਤੇ ਉਹਨੂੰ ਇੰਪਰੂਵ ਕਰਨ ਵਾਸਤੇ ਹੁਣ ਜੇ ਆਪਾਂ ਸਮਝੀਏ ਕਿ ਘੱਟ ਕਿਉਂ ਆ, ਹੁਣ ਇਹਦੇ ਵਿੱਚ ਬਹੁਤ ਅਲੱਗ-ਅਲੱਗ ਕਾਰਨ ਆ।
ਜੀ।
ਕਈ ਵਾਰੀ ਤਾਂ ਇਲੈਕਸ਼ਨ ਜਲਦੀ ਜਲਦੀ ਹੋ ਰਹੀਆਂ ਹੁੰਦੀਆਂ ਜੀ, ਪਹਿਲਾਂ ਸਟੇਟ ਦੀ ਆ ਗਿਆ, ਫਿਰ ਪੰਚਾਇਤੀ ਆ ਗਈਆਂ, ਤਾਂ ਵੋਟਰ ਇੱਕ ਤਰ੍ਹਾਂ ਦਾ ਨਾ ਕੰਪੈਲਡ ਫੀਲ ਕਰਦੇ।
ਜੀ।
ਫਿਰ ਜ਼ਿਆਦਾ ਜਿਹੜੀ ਸਮੱਸਿਆ ਉਹ ਜਿਹੜੇ ਸ਼ਹਿਰਾਂ ਦੇ ਵਿੱਚ ਵੀ ਅਰਬਨ ਐਪੈਥੀ ਆਪਾਂ ਉਹਨੂੰ ਕਹਿੰਦੇ ਆ ਜੀ, ਕਿ ਉਹ ਛੁੱਟੀ ਮਨਾਉਂਦੇ ਆ ਜੀ ਲੋਕ ਵੀ ਛੁੱਟੀ ਹੋ ਗਈ ਹੈ ਜੀ, ਆਪਾਂ ਘਰ ਬੈਠਣਾ।
ਹਾਂਜੀ, ਬੇਲਾਗ ਜੇ ਹੋ ਜਾਂਦੇ, ਉਹ ਕਨੈਕਟ ਨਹੀਂ ਰਹਿ ਪਾਉਂਦੇ ਉਹਨਾਂ।
ਹਾਂ, ਕਨੈਕਟ ਉਹ ਉਤਸ਼ਾਹ ਨਹੀਂ ਉਹਨਾਂ 'ਚ ਉਸ ਲੈਵਲ ਦਾ ਹੈਗਾ।
ਜੀ ਜੀ।
ਕਈ ਜਗ੍ਹਾ ਅਵੇਅਰਨੈਸ ਘੱਟ ਹੈ ਜੀ ਵੋਟ ਬਾਰੇ, ਅਤੇ ਕਈ ਜਗ੍ਹਾ ਜਿਹੜਾ ਇੱਦਾਂ ਦਾ ਹੈਗਾ ਜੀ ਕਿ ਮਾਈਗ੍ਰੇਟਰੀ ਲੇਬਰ ਬੈਠੀ ਹੋਈ ਹੈ, ਜਿੱਥੇ ਉਹਨਾਂ ਦੀ ਵੋਟ ਬਣੀ ਉਹ ਛੱਡ ਕੇ ਕਿਸੇ ਹੋਰ ਜਗ੍ਹਾ ਨੌਕਰੀ ਕਰ ਰਹੇ ਹੁੰਦੇ ਆ, ਅਤੇ ਉਹ ਆਪਣਾ ਵੋਟ ਦਾ ਅਧਿਕਾਰ ਜਿਹੜਾ ਵਾ ਉਹ ਇਸਤੇਮਾਲ ਨਹੀਂ ਕਰ ਪਾਉਂਦੇ ਇਹਨਾਂ ਕਾਰਨਾਂ ਕਰਕੇ ਜੀ।
ਹੂੰ ਜੀ। ਹੂੰ ਹੂੰ ਜੀ।
ਜੀ।
ਤਾਂ ਮੈਂ ਡਾਕਟਰ ਸੁਰਜੀਤ ਲਾਲ ਜੀ ਤੁਹਾਡੇ ਤੋਂ ਇਸੇ ਵਿਸ਼ੇ 'ਤੇ ਗੱਲ ਕਰਨੀ ਚਾਹਾਂਗਾ। ਜਿਹੜੀ ਘੱਟ ਵੋਟ ਫੀਸਦ ਦੇ ਜਿੱਦਾਂ ਕਾਰਨ ਹੁਣ ਸਾਂਝੇ ਕੀਤੇ ਗਏ ਨੇ, ਵੱਡੀ ਗਿਣਤੀ 'ਚ ਵੋਟਰਾਂ ਦੀ ਚੋਣਾਂ 'ਚ ਭਾਗੀਦਾਰੀ ਕਿਵੇਂ ਬਣਾਈ ਜਾ ਸਕਦੀ ਹੈ? ਸਾਰੇ ਜਿਹੜੇ ਉਮਰ ਵਰਗ ਹੈ ਉਹਨਾਂ ਨੂੰ ਚੋਣਾਂ ਦੇ ਇਸ ਪ੍ਰੋਸੈਸ ਦੇ ਵਿੱਚ, ਇਸ ਪ੍ਰਕਿਰਿਆ 'ਚ ਕਿਵੇਂ ਸ਼ਾਮਲ ਕੀਤਾ ਜਾ ਸਕਦਾ?
Mann Sahib, election commission of India ਨੇ ਮਹਿਸੂਸ ਕੀਤਾ ਕਿ ਬਹੁਤ ਵੱਡਾ ਸੈਗਮੈਂਟ ਜਿਹੜਾ ਆ ਉਹ ਆਪਣੇ ਮਤ ਦਾ ਦਾਨ ਕਰਨ ਤੋਂ ਰਹਿ ਜਾਂਦਾ ਆ।
ਜੀ।
ਉਹਦੇ ਪਿੱਛੇ ਕਈ ਕਾਰਨ ਆ ਜਿਨ੍ਹਾਂ ਦੀ ਵਿਚਾਰ ਆਪਣੇ ਡਾਕਟਰ ਨਿਰਮਲ ਜੀ ਹੁਣਾਂ ਨੇ ਵੀ ਕੀਤੀ ਆ ਜਿਨ੍ਹਾਂ ਦੇ ਸੰਦਰਭ ਦੇ ਵਿੱਚ। ਲੇਕਿਨ ਜੇ ਆਪਾਂ ਕਹੀਏ ਕਿ ਵੋਟਰ ਜਾਗਰੂਕਤਾ ਮੁਹਿੰਮ ਜੋ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਸ਼ੁਰੂ ਕੀਤੀ ਆ ਮੁਹਿੰਮ, ਉਸ ਦੇ ਵਿੱਚ ਇੱਕ ਪ੍ਰੋਗਰਾਮ ਹੈ ਸਵੀਪ, ਜਿਹਨੂੰ ਕਹਿ ਸਕਦੇ ਹਾਂ ਅਸੀਂ ਜੇ ਫੁੱਲ ਫਾਰਮ ਦੇਖੀਏ ਤਾਂ Systematic Voters Education Electoral Participation.
ਜੀ ਜੀ ਜੀ।
ਇਹਦਾ ਮਾਨ ਸਾਹਿਬ ਮੋਟਾ ਜਿਹਾ ਆਪਾਂ ਮੀਨਿੰਗ ਲੈ ਸਕਦੇ ਹਾਂ ਆਮ ਭਾਸ਼ਾ ਦੇ ਵਿੱਚ ਵੀ ਵੋਟਾਂ ਬਣਾਉਣ ਦੇ ਲਈ ਪ੍ਰੇਰਿਤ ਕਰਨਾ, ਇਲੈਕਸ਼ਨ ਟਾਈਮ ਵੋਟਰਸ ਨੂੰ ਜਿਹੜਾ ਆ ਬੂਥ ਤੇ ਆਉਣ ਲਈ ਪ੍ਰੇਰਿਤ ਕਰਨਾ।
ਜੀ। ਹੂੰ
ਇਹਦੇ ਲਈ ਅਸੀਂ ਜਿਹੜਾ ਆ ਬਹੁਤ ਸਾਰੇ ਜਿਹੜੇ ਆ ਸੈਗਮੈਂਟ ਜਿਹੜੇ ਆ ਉਹਨਾਂ ਨੂੰ ਇਨਵੋਲਵ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਜਿਹੜੇ ਐਜੂਕੇਸ਼ਨਲ ਇੰਸਟੀਟਿਊਸ਼ਨ ਹੈ ਨਾ, ਜਿੱਥੇ ਸਾਡਾ ਬਹੁਤ ਵੱਡਾ ਤਬਕਾ ਬੈਠਾ ਆ, ਇਹ ਨੌਜਵਾਨ ਪੀੜ੍ਹੀ ਜਿਹੜੀ ਬੈਠੀ ਆ, ਕਿਉਂਕਿ ਲੋਕਤੰਤਰ ਦੀ ਮਜ਼ਬੂਤੀ ਦੇ ਲਈ ਨੌਜਵਾਨ ਪੀੜ੍ਹੀ ਦਾ ਰੋਲ ਜਿਹੜਾ ਆ ਉਹਨੂੰ ਇਗਨੋਰ ਨਹੀਂ ਕੀਤਾ ਜਾ ਸਕਦਾ।
ਜੀ। ਜੀ।
ਅਸੀਂ ਉਹਨਾਂ ਨੂੰ ਨਾਲ ਲੈ ਕੇ ਜਿਹੜਾ ਆ ਸਮਾਜ ਦੇ ਵਿੱਚ ਜਾਈਦਾ ਆ, ਗਲੀ ਮੁਹੱਲੇ ਵਿੱਚ ਜਾਈਦਾ, ਵੱਖ-ਵੱਖ ਥਾਵਾਂ 'ਤੇ ਜਾਈਦਾ, ਤਾਂ ਜੋ ਵੋਟਰ ਜਾਗਰੂਕਤਾ ਮੁਹਿੰਮ ਜਿਹੜਾ ਆ ਉਹਨੂੰ ਗਰਾਸ ਰੂਟ ਲੈਵਲ 'ਤੇ ਜਿਹੜਾ ਆ ਨਾ ਪਹੁੰਚਾਇਆ ਜਾ ਸਕੇ।
ਹੂੰ
ਤੋ ਹੁਣ ਇਲੈਕਸ਼ਨ ਦੇ ਟਾਈਮ ਤਾਂ ਕਿਸੇ ਇੱਕ ਡਿਪਾਰਟਮੈਂਟ ਦਾ ਕੰਮ ਆ ਸਿਰਫ ਵੋਟਾਂ ਦਾ ਅਰੇਂਜਮੈਂਟ ਕਰਨਾ, ਕਿਸੇ ਦਾ ਵੋਟਾਂ ਪਾਉਣ ਤੱਕ ਹੁੰਦਾ, ਲੇਕਿਨ ਜੋ ਸਵੀਪ ਟੀਮ ਹੈ ਇਹਨਾਂ ਦਾ ਵੋਟਾਂ ਤੋਂ ਪਹਿਲਾਂ ਵੀ ਕੰਮ ਜਾਰੀ ਰਹਿੰਦਾ ਅਤੇ ਵੋਟਾਂ ਤੋਂ ਬਾਅਦ ਵੀ ਰਹਿੰਦਾ।
ਜੀ।
ਅਸੀਂ ਹਮੇਸ਼ਾ ਜਿਹੜਾ ਔਨ ਟੋਜ਼ ਰਹਿੰਦੇ ਹਾਂ ਅਤੇ ਸਾਡੀ ਜਿਹੜੀ ਟੀਮ ਆ ਵੱਖਰੇ ਵੱਖਰੇ ਵਿਧਾਨ ਸਭਾ ਹਲਕਿਆਂ ਦੇ ਵਿੱਚ ਉਹ ਆਪਣੇ ਐਨ ਜੀ ਓਜ਼ ਨੂੰ ਨਾਲ ਲੈਂਦੇ ਆ, ਕਾਲਜਸ ਦੇ ਜਿਹੜੇ ਬੱਚੇ ਐਨ ਐਸ ਐਸ ਅਤੇ ਐਨ ਵਾਈ ਕੇ ਦੇ ਯੂਥ ਕਲੱਬਸ ਜਿਹੜੀਆਂ ਹੈਗੀਆਂ ਉਹਨਾਂ ਨੂੰ ਨਾਲ ਲੈ ਕੇ ਚੱਲਦੇ ਹਾਂ, ਤਾਂ ਜੋ ਵੋਟਰਾਂ ਦੀ ਸ਼ਮੂਲੀਅਤ ਜਿਹੜੀ ਆ ਉਹਨੂੰ ਵੱਧ ਤੋਂ ਜਿਹੜਾ ਗੈਪ ਆ ਉਹਨੂੰ ਘੱਟ ਕੀਤਾ ਜਾ ਸਕੇ।
ਜੀ। ਹਾਂਜੀ। ਜੀ। ਹੂੰ ਡਾਕਟਰ ਸੁਰਜੀਤ ਲਾਲ ਜੀ, ਤੁਸੀਂ ਜਿਸ ਤਰੀਕੇ ਦੇ ਨਾਲ ਦੱਸਿਆ ਕਿ ਵੋਟ ਬਣੀ ਹੋਣੀ ਇੱਕ ਗੱਲ ਹੈ ਤੇ ਬਣੀਆਂ ਹੋਈਆਂ ਵੋਟਾਂ ਅਗਲਾ ਵੋਟ ਪਾਉਣ ਜਾਵੇ ਇਹ ਦੂਸਰੀ ਗੱਲ ਹੈ। ਜੇ ਇਸ ਵਾਰ ਦੇ ਚੋਣਾਂ ਜਿਹੜੀਆਂ ਸਾਲ ਦੋ ਹਜ਼ਾਰ ਚੌਵੀ ਦੇ, ਜਿੱਦਾਂ ਤੁਸੀਂ ਦੱਸਿਆ ਪਹਿਲੀ ਜੂਨ ਨੂੰ ਹੋਣ ਜਾ ਰਹੀਆਂ, ਇਸ ਵਾਰ ਕਿਸ ਤਰ੍ਹਾਂ ਦੇ ਟੀਚੇ ਮਿੱਥੇ ਗਏ ਨੇ ਜਾਂ ਵੋਟਰ ਟਰਨਆਊਟ ਹੈ ਜਿਹੜੀ, ਇਹਦੇ 'ਚ ਵਾਧਾ ਕਰਨ ਲਈ ਕਿਸ ਤਰੀਕੇ ਦੀਆਂ ਤਿਆਰੀਆਂ ਕੀਤੀਆਂ ਗਈਆਂ?
ਪਹਿਲੀ ਤਾਂ ਮਾਨ ਸਾਹਿਬ, ਅਸੀਂ ਕੋਸ਼ਿਸ਼ ਕੀਤੀ ਆ ਡੀਓ ਲੈਵਲ 'ਤੇ ਜਾਂ ਕਹਿ ਲਓ ਕਿ ਹਰ ਸਟੇਟ ਲੈਵਲ 'ਤੇ ਕੋਸ਼ਿਸ਼ ਕੀਤੀ ਜਾ ਰਹੀ ਆ, ਜਿੰਨੇ ਵੀ ਵੋਟਰ ਹੈ ਸਾਰੇ ਉਹਨਾਂ ਨੂੰ ਵੱਧ ਤੋਂ ਵੱਧ ਫੈਸਿਲਿਟੇਟ ਕੀਤਾ ਜਾਵੇ ਤਾਂ ਜੋ ਉਹਨਾਂ ਨੂੰ VOTING ਵੇਲੇ ਕੋਈ ਦਿੱਕਤ ਨਾ ਆਵੇ।
ਜੀ
ਜਿਸ ਤਰ੍ਹਾਂ ਸਾਡਾ ਇੱਕ ਵੱਡਾ ਸੈਗਮੈਂਟ ਹੈਗਾ ਪੀ ਡਬਲਿਊ ਡੀ, ਦਿਵਿਆਂਗ ਵੋਟਰ ਜੀ ਇਹਨਾਂ ਨੂੰ ਕਹਿ ਦਿੰਦੇ ਹਾਂ, ਸੀਨੀਅਰ ਸਿਟੀਜ਼ਨ ਅਸੀਂ ਕਹਿ ਲੈਂਦੇ ਹਾਂ, ਟਰਾਂਸਜੈਂਡਰ ਅਸੀਂ ਕਹਿ ਸਕਦੇ ਹਾਂ।
ਜੀ
ਪੋਲਿੰਗ ਬੂਥ 'ਤੇ ਆਉਣ ਲਈ ਉਹਨਾਂ ਨੂੰ ਕੋਈ ਨਾ ਕੋਈ ਜਿਹੜੀ ਆ ਪ੍ਰੋਬਲਮ ਆਉਂਦੀ ਆ, ਉਹਨਾਂ ਸਾਰੀਆਂ ਸਮੱਸਿਆਵਾਂ ਦਾ ਹੱਲ ਕਰਨ ਦੇ ਲਈ, ਉਹਨਾਂ ਨੂੰ ਮੋਟੀਵੇਟ ਕਰਨ ਦੇ ਲਈ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ ਇੱਕ ਐਪ ਜਿਹੜੀ ਆ ਉਹ ਲਾਂਚ ਕੀਤੀ ਗਈ, ਜਿਹਦਾ ਨਾਮ ਹੈ ਸਕਸ਼ਮ ਐਪ।
ਹਾਂਜੀ ਹੂੰ ਸਕਸ਼ਮ ਹੈ।
ਉੱਥੇ ਪੀ ਡਬਲਿਊ ਡੀ ਨੇ, ਸੀਨੀਅਰ ਸਿਟੀਜ਼ਨ ਨੇ ਆਪਣੇ ਆਪ ਨੂੰ ਰਜਿਸਟਰਡ ਕਰਨਾ ਆ, ਕਰਕੇ ਆਪਣੇ ਜਿਹੜਾ ਆ ਇਹ ਦੱਸਣਾ ਹੈ ਕਿ ਉਹਨੂੰ ਪਿਕ ਐਂਡ ਡਰੋਪ ਦੀ ਜਿਹੜੀ ਫੈਸਿਲਿਟੀ ਚਾਹੀਦੀ ਆ ਜਾਂ ਉਹ ਘਰੋਂ ਹੀ ਆਪਣੀ ਵੋਟ ਕਾਸਟ ਕਰਨੀ ਚਾਹੁੰਦਾ ਆ, ਤਾਂ ਇਲੈਕਸ਼ਨ ਜਿਹੜੀ ਟੀਮ ਆ ਉਹ ਉਸ ਜਿਹਨੇ ਰਜਿਸਟਰਡ ਕੀਤਾ ਹੋਇਆ ਲੱਗਦਾ ਆ ਕਿ ਜੇ ਜੈਨੂਅਨ ਕੇਸ ਆ, ਉਹਦੀ ਵੋਟ ਜਿਹੜੀ ਆ ਘਰ ਜਾ ਕੇ ਪਾਉਂਦੇ।
ਹੂੰ ਜੀ
ਇਹ ਵੀ ਇੱਕ VOTING percentage ਨੂੰ ਵਧਾਉਣ ਦਾ ਇੱਕ ਵਧੀਆ। ਦੂਸਰਾ ਮੈਂ ਇੱਥੇ ਹੋਰ ਵੀ ਐਡ ਕਰਨਾ ਚਾਹੁੰਦਾ ਕਿ ਮੌਸਮ ਜਿਹੜਾ ਆ ਗਰਮੀ ਦਾ ਆ, ਜੂਨ ਮਹੀਨੇ ਵਿੱਚ ਪੰਜਾਬ 'ਚ ਇਲੈਕਸ਼ਨ ਹੋਣੀ ਆ ਅਤੇ ਨੈਚੁਰਲੀ ਹਰ ਬੰਦਾ ਜਿਹੜਾ ਇਹ ਚਾਹੁੰਦਾ ਹੈ ਕਿ ਮੈਂ ਜੀ ਗਰਮੀ ਦੇ ਵਿੱਚ ਕਿਉਂ ਜਾਵਾਂ, ਅਤੇ ਹਰ ਪੋਲਿੰਗ ਬੂਥ 'ਤੇ ਮਿਨੀਮਮ ਫੈਸਿਲਿਟੀਜ਼ ਜਿਹੜੀ ਆ ਨਾ ਵੋਟਰਸ ਦੇ ਲਈ ਜਿਹੜੀ ਆ ਉਹ ਅਰੇਂਜ ਕੀਤੀ ਹੋਈ ਆ, ਤਾਂ ਜੋ ਜੇ ਉਹ ਵੋਟ ਪਾਉਣ ਆ ਰਿਹਾ ਆ, ਬੇਸ਼ੱਕ ਉਹ ਬੱਚਿਆਂ ਨਾਲ ਆ ਰਿਹਾ ਆ ਆਪਣੇ, ਅਤੇ ਉਹਨਾਂ ਦੇ ਬੱਚਿਆਂ ਦੀ ਲੁੱਕ ਆਫਟਰ ਦੇ ਲਈ ਕ੍ਰੈਚ ਬਣੇ ਹੋਣਗੇ, ਉੱਥੇ ਬੈਠਣ ਦੇ ਲਈ ਅਰੇਂਜਮੈਂਟ ਹੋਊਗਾ, ਠੰਡਾ ਪਾਣੀ ਪੀਣ ਦਾ, ਹਰ ਤਰ੍ਹਾਂ ਦੀ ਫੈਸਿਲਿਟੀ ਜਿਹੜੀ ਆ ਉੱਥੇ ਪ੍ਰੋਵਾਈਡ ਕੀਤੀ ਜਾ ਰਹੀ ਆ।
ਹਾਂਜੀ ਜੀ ਬਹੁਤ ਹੀ ਵਧੀਆ ਡਾਕਟਰ ਸੁਰਜੀਤ ਲਾਲ ਜੀ, ਜਿਸ ਤਰੀਕੇ ਨਾਲ ਤੁਸੀਂ ਦੱਸਿਆ।
ਸਰ, ਮੈਂ ਇਹਨਾਂ ਦੇ ਵਿੱਚ ਹੀ ਐਡ ਕਰਨੀ ਚਾਹਾਂਗਾ, ਜਿੱਦਾਂ ਅਸੀਂ ਕਹੀਏ ਕਿ ਕੋਈ ਵੀ ਸਿਸਟਮ ਆ, ਜਿੱਦਾਂ ਸਾਡਾ ਪੰਜਾਬ ਆ ਜੀ, ਪੰਜਾਬੀ ਸੱਭਿਆਚਾਰ ਆ, ਉਹ ਸਾਡੇ ਗੀਤ ਆ, ਪਹਿਰਾਵਾ ਵਾ, ਭਾਸ਼ਾ ਵਾ।
ਜੀ ਮਲਕੀਤ ਸਿੰਘ ਜੀ, ਹੂੰ
ਸੋ ਇੱਦਾਂ ਹੀ ਜਿਹੜਾ ਇੱਕ ਪੋਲੀਟੀਕਲ ਸਿਸਟਮ ਆ, ਕੋਈ ਵੀ ਰਾਜਨੀਤਿਕ ਸਿਸਟਮ ਆ, ਅਤੇ ਸਾਡਾ ਰਾਜਨੀਤਿਕ ਸਿਸਟਮ ਹੈਗਾ ਲੋਕਤੰਤਰ ਜੋ ਬਹੁਤੇ ਦੇਸ਼ਾਂ ਦਾ।
ਜੀ ਹੂੰ ਜੀ
ਜਿੱਦਾਂ ਇੱਕ ਕੋਈ ਪੰਜਾਬੀ ਸੱਭਿਆਚਾਰ ਛੋਟੇ ਲੈਵਲ 'ਤੇ ਦੇਖੀਏ ਤਾਂ ਉਹਦਾ ਇੱਕ ਕਲਚਰ ਆ, ਗਾਣੇ ਆ, ਪੰਜਾਬੀ ਭਾਸ਼ਾ ਵਾ, ਪੰਜਾਬੀ ਖਾਣਾ ਵਾ ਅਤੇ ਪੰਜਾਬੀ ਦਿਨ ਤਿਉਹਾਰ ਨੇ।
ਹੂੰ ਹੂੰ ਹੂੰ
ਇੱਦਾਂ ਹੀ ਲੋਕਤੰਤਰ ਆ, ਉਹਦਾ ਇੱਕ ਆਪਣਾ ਕਲਚਰ ਆ, ਪੋਲੀਟੀਕਲ ਕਲਚਰ।
ਜੀ ਜੀ
ਸੋ ਜਿੱਦਾਂ ਅਸੀਂ ਪੰਜਾਬੀ ਭਾਸ਼ਾ ਨਹੀਂ ਬੋਲਾਂਗੇ ਤਾਂ ਸਾਡੀ ਭਾਸ਼ਾ ਖਤਰੇ 'ਚ ਆ ਜਾਏਗੀ, ਠੀਕ ਆ।
ਬਿਲਕੁਲ ਜੀ।
ਅਸੀਂ ਪਹਿਰਾਵਾ ਨਹੀਂ ਪਾਵਾਂਗੇ ਤਾਂ ਸਾਡਾ ਅਲੋਪ ਹੋ ਜਾਏਗਾ।
ਹੂੰ
ਸੋ ਜਿਹੜਾ ਅਸੀਂ ਸਿਸਟਮ ਅਡੋਪਟ ਕੀਤਾ ਅਤੇ ਜੇਕਰ ਅਸੀਂ ਉਸ ਕਲਚਰ ਨੂੰ ਅਡੋਪਟ ਕਰਕੇ ਸੋਸ਼ਲਾਈਜੇਸ਼ਨ, ਸਮਾਜੀਕਰਨ ਉਹਦਾ ਨਹੀਂ ਕਰਾਂਗੇ, ਜਿੱਦਾਂ ਸਾਡੇ ਪੰਜਾਬੀ ਸੱਭਿਆਚਾਰ ਦੇ ਤਿਉਹਾਰ ਆ, ਹੈ ਨਾ, ਅਸੀਂ ਕਹੀਏ ਵਿਸਾਖੀ ਦਾ ਤਿਉਹਾਰ ਹੈਗਾ, ਉੱਦਾਂ ਹੀ ਜਿਹੜਾ ਸਾਡਾ ਲੋਕਤੰਤਰ ਹੈਗਾ, ਡੈਮੋਕ੍ਰੇਸੀ, ਉਹਦੇ ਬਹੁਤ ਇੰਪੋਰਟੈਂਟ ਜਿਹੜੇ ਬੜੇ ਤਿਉਹਾਰ ਨੇ ਜਿਹਨੂੰ ਅਸੀਂ ਕਹਿ ਦਿੰਦੇ, ਜਿੱਦਾਂ ਇੰਡੀਆ 'ਚ ਪੰਦਰਾਂ ਅਗਸਤ ਆ ਜੀ, ਛੱਬੀ ਜਨਵਰੀ ਆ, ਅਤੇ ਚੋਣਾਂ ਸਭ ਤੋਂ ਵੱਡਾ ਤਿਉਹਾਰ ਆ।
ਜੀ ਜੀ ਜੀ
ਅਤੇ ਜੇ ਲੋਕ ਇਹਨੂੰ ਸਿੱਖਣਗੇ ਨਹੀਂ, ਪਾਉਣਗੇ ਨਹੀਂ, ਸੋਸ਼ਲਾਈਜੇਸ਼ਨ ਨਹੀਂ ਹੋਵੇਗਾ, ਤਾਂ ਜਿਹੜਾ ਉਹ ਕਲਚਰ ਹੈ, ਜਿਹੜਾ ਸਿਸਟਮ ਹੈ, ਉਹ ਆਪਣੇ ਆਪ 'ਚ ਉਹਦੇ 'ਚ ਇੱਕ ਬਹੁਤ ਵੱਡਾ ਕ੍ਰਾਈਸਿਸ ਪੈਦਾ ਹੋ ਜਾਏਗਾ ਜੀ।
ਇਹ ਪ੍ਰੈਕਟਿਸ ਕਰਨ ਵਾਂਗ ਹੈ, ਜਿੱਦਾਂ ਛੋਟੇ ਬੱਚੇ ਨੂੰ ਦੋ ਦਾ ਪਹਾੜਾ ਸਿਖਾਇਆ ਜਾਂਦਾ ਤਾਂ ਉਹ ਵਾਰ-ਵਾਰ ਜਦੋਂ ਬੋਲਦਾ ਤਾਂ ਉਹਨੂੰ ਯਾਦ ਹੋ ਜਾਂਦਾ।
ਸਿਸ ਜੀ ਜੀ ਬਿਲਕੁਲ ਜੀ ਜੀ
ਤਾਂ ਵੋਟਰ ਲਈ ਇਸ ਚੋਣ ਪ੍ਰਕਿਰਿਆ ਦੇ ਅਮਲ ਦੇ ਵਿੱਚੋਂ ਦੀ ਲੰਘਣਾ, ਸ਼ਾਮਲ ਹੋਣਾ ਇਹ ਜ਼ਰੂਰੀ ਹੈ।
ਜੀ ਬਹੁਤ ਜ਼ਰੂਰੀ ਹੈ ਜੀ, ਬਹੁਤ ਜ਼ਰੂਰੀ ਹੈ।
ਜੀ ਜੀ ਮੈਂ ਡਾਕਟਰ ਨਿਰਮਲ ਤੁਹਾਡੇ ਤੋਂ ਪੁੱਛਣਾ ਚਾਹਾਂਗਾ ਕਿ ਮੌਜੂਦਾ ਲੋਕ ਸਭਾ ਚੋਣਾਂ ਵਿੱਚ ਜਿਹੜੀ ਪਾਈ ਗਈ ਵੋਟ ਹੈ, ਉਹ ਕਿਸੇ ਵੋਟਰ ਦੇ ਭਵਿੱਖ 'ਤੇ ਕੀ ਅਸਰ ਪਾਵੇਗੀ? ਇੱਕ ਵੋਟਰ ਨੂੰ ਕਿਉਂ, ਕਿਉਂਕਿ ਹੁਣੇ ਅਸੀਂ ਗੱਲ ਕਰਕੇ ਹਟੇ ਹਾਂ ਕਿ ਉਹਨੂੰ ਚੋਣ ਪ੍ਰਕਿਰਿਆ ਦਾ ਇਸ ਅਮਲ ਦਾ ਹਿੱਸਾ ਬਣਨਾ ਚਾਹੀਦਾ। ਇਹ ਤਾਂ ਹੋ ਗਈ ਅੱਜ ਦੀ ਗੱਲ, ਪਰ ਇਹਨੂੰ ਕਿਸ ਤਰੀਕੇ ਨਾਲ ਅਸੀਂ ਦੇਖੀਏ ਕਿ ਅੱਜ ਜੇਕਰ ਉਹ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਦਾ ਤਾਂ ਭਵਿੱਖ ਦੇ ਵਿੱਚ ਉਸ ਦੇ ਭਵਿੱਖ 'ਤੇ ਇਸ ਦਾ ਕੀ ਅਸਰ ਹੋਵੇਗਾ?
ਦੇਖੋ ਜੀ, ਇੱਕ ਤੇ ਸਭ ਤੋਂ ਵੱਡਾ ਜਿਹੜਾ ਫਰਕ ਹੈਗਾ ਜੀ ਕਿ ਲੋਕਤੰਤਰ ਬਣਿਆ ਰਹੇਗਾ, ਹੋਰ ਮਜ਼ਬੂਤ ਹੁੰਦਾ ਜਾਵੇਗਾ ਜੇ ਵੋਟ ਦਾ ਆਪਣਾ ਅਧਿਕਾਰ ਦਾ ਇਸਤੇਮਾਲ ਕਰਦਾ।
ਜੀ। ਜੀ।
ਆਪਾਂ ਜਵਾਨਾਂ ਦੀ ਐਗਜ਼ਾਮਪਲ ਲਈ, ਉਹਨਾਂ ਨੂੰ ਨੌਕਰੀਆਂ ਚਾਹੀਦੀਆਂ, ਉਹਨਾਂ ਦੀ ਜਿਹੜੀ ਆਸ ਉਹ ਸਰਕਾਰਾਂ ਦੇ ਨਾਲ ਬੱਝੀ ਹੈ।
ਜੀ।
ਚੰਗੀ ਸਰਕਾਰ ਆਵੇਗੀ, ਨੌਕਰੀਆਂ ਬਾਰੇ ਸੋਚੇਗੀ।
ਜੀ।
ਹੁਣ ਇਸੇ ਤਰ੍ਹਾਂ ਜਿਹੜਾ ਵਪਾਰੀ ਆ, ਉਹਨੂੰ ਵੀ ਆਸ ਆ ਨਵੀਂ ਸਰਕਾਰਾਂ ਤੋਂ ਕਿ ਉਹਨਾਂ ਬਾਰੇ ਸਰਕਾਰ ਕੁਝ ਸੋਚੇਗੀ, ਬਿਜ਼ਨਸ ਇਜ਼ਾਫਾ ਹੋਵੇਗਾ ਜੀ।
ਜੀ।
ਜਿਹੜੇ ਬੁਢਾਪੇ ਵਿੱਚ ਬੈਠੇ ਨੇ ਲੋਕ, ਉਹਨਾਂ ਨੂੰ ਆਪਣੀ ਸੋਸ਼ਲ ਸਿਕਿਉਰਿਟੀ ਦੀ ਪੈਨਸ਼ਨ ਤੋਂ ਜਾਂ ਸਰਕਾਰਾਂ ਤੋਂ ਉਹਨਾਂ ਨੂੰ ਬੈਨੀਫਿਟ ਮਿਲਦੇ ਆ, ਉਹਨਾਂ ਬਾਰੇ ਆ। ਹਰ ਜਿਹੜਾ ਨਾਗਰਿਕ ਆ ਜੀ, ਉਹਨੂੰ ਸਿਸਟਮ ਤੋਂ ਕੋਈ ਆਸ ਆ। ਉਹ ਸਿਸਟਮ ਤੋਂ ਆਸ ਤਾਂ ਹੀ ਪੂਰੀ ਹੋਵੇਗੀ ਜੇ ਡੈਮੋਕ੍ਰੇਸੀ ਜਿੰਦਾ ਰਹੇਗੀ, ਲੋਕਤੰਤਰ ਵਿੱਚ ਨਵਾਂਪਣ ਆਂਦਾ। ਇਹ ਜਿਹੜੀ ਚੋਣਾਂ ਵਾ ਨਵਾਂਪਣ ਲੈ ਕੇ ਆਉਂਦੀਆਂ, ਨਵਾਂ ਉਤਸ਼ਾਹ ਸਰਕਾਰਾਂ 'ਚ ਵੀ ਤੇ ਵੋਟਰਾਂ ਵਿੱਚ ਵੀ।
ਜੀ। ਜੀ।
ਤਾਂ ਇਹਦੇ ਨਾਲ ਹੀ ਇਹ ਹੈਗਾ ਵਾ ਸਰ, ਉਹਨਾਂ ਦੇ ਐਡ ਕਰਦਾ ਕਿ ਹਰ ਪੰਜ ਸਾਲ ਬਾਅਦ ਆ ਗੌਰਮੈਂਟ ਅਕਾਊਂਟੇਬਲ ਆ, ਜਵਾਬਦੇਹ ਆ, ਹੈ ਨਾ।
ਜੀ। ਹੂੰ।
ਜਿਹੜਾ ਸਭ ਤੋਂ ਬਿਗੇਸਟ ਜਿਹੜੀ ਅਸੀਂ ਕਹੀਏ ਕਿ ਉਹਦੀ ਵਿਸ਼ੇਸ਼ਤਾ ਵਾ ਜਿਹੜਾ ਲੋਕਤੰਤਰ, ਇਸ ਤੋਂ ਪਹਿਲਾਂ ਰਾਜਤੰਤਰ ਸੀਗਾ, ਰਾਜੇ ਨੂੰ ਤੁਸੀਂ ਕਦੀ ਲੋਕਾਂ ਦੇ ਜਵਾਬਦੇਹ ਸੁਣਿਆ?
ਜੀ।
ਯੂਰਪ ਦੇ ਵਿੱਚ ਉੱਥੇ ਕੋਟੇਸ਼ਨ ਆ, ਕਿੰਗ ਉੱਥੇ ਲੂਇਸ ਚੌਦ੍ਹਵਾਂ ਬੋਲਦਾ ਸੀ, "I am the mark of God on the earth", ਮੈਂ ਧਰਤੀ ਤੇ ਰੱਬ ਦਾ ਪਰਛਾਵਾਂ ਵਾਂ।
ਜੀ। ਹੂੰ।
ਕਿਉਂ ਜੀ? ਰੱਬ ਨੂੰ ਤੁਸੀਂ ਸਵਾਲ ਨਹੀਂ ਪੁੱਛ ਸਕਦੇ ਕੋਈ। ਬਟ ਜੇਕਰ ਇਹ ਇਲੈਕਸ਼ਨ ਚੱਲਦੀਆਂ ਰਹਿਣਗੀਆਂ ਤਾਂ ਗੌਰਮੈਂਟ ਆਈਦਰ A B C D ਜਵਾਬਦੇਹੀ ਆ, ਦਾ ਬਿਗੇਸਟ ਜਿਹੜਾ, ਠੀਕ ਹੈ।
ਜਵਾਬਦੇਹੀ ਹੋਏਗੀ। ਹੂੰ। ਜੀ।
ਐਂਡ ਜਿੱਥੇ ਡੈਮੋਕ੍ਰੇਸੀ ਆ ਤਾਂ ਉੱਥੇ ਬੜੇ ਇੱਕ ਵੈਸਟ ਦੇ ਬੜੇ ਰਿਨਾਊਂਡ ਸਕਾਲਰ ਨੇ Immanuel Kant, "Democracy never goes war against each other."
ਜੀ।
So ਉਹ ਉਹ ਜਿਹੜੀ ਆ ਉਹ ਡੈਮੋਕ੍ਰੇਸੀ ਦੇ ਵਿੱਚ ਕਿਸੇ ਕਾਸਟ, ਰੇਸ, ਰਿਲੀਜਨ ਦਾ ਡੋਮੀਨੈਂਸ ਨਹੀਂ ਹੈਗੀ। ਡੈਮੋਕ੍ਰੇਸੀ ਦੇ ਵਿੱਚ ਅਪਰ ਹੈਂਡ ਹੈਗਾ ਲੋਕਾਂ ਦਾ। ਸਰਕਾਰ ਨੂੰ ਪਤਾ ਜੀ ਮੈਂ ਕੀ ਕੰਮ ਕਰਨਾ, ਪੰਜਾਂ ਸਾਲਾਂ ਬਾਅਦ ਆ ਮੈਂ ਇਹਨਾਂ ਲੋਕਾਂ ਦੇ ਕੋਲ ਆਉਣਾ, ਤੇ ਜੇ ਲੋਕ ਆਪਣੇ ਆਪ ਉਹਦੇ 'ਚ ਉਤਸ਼ਾਹਤ ਨਹੀਂ ਕਰਨਗੇ ਤਾਂ ਬਹੁਤ ਵੱਡਾ ਇੱਕ ਕ੍ਰਾਈਸਿਸ ਓਵਰਆਲ ਜਿਹੜਾ ਉਹਦਾ ਅਪਕਮਿੰਗ ਜਨਰੇਸ਼ਨ ਭੁਗਤਣਗੀਆਂ ਜੀ। ਜੇ ਇਹ ਜਨਰੇਸ਼ਨ ਚੁੱਪ ਕਰਕੇ ਬੈਠੀ ਰਹੇਗੀ ਤੇ ਉਹਦਾ ਅਸਰ ਅਗਲੀਆਂ ਜਨਰੇਸ਼ਨਸ ਦੇ ਉੱਪਰ ਜਿਹੜਾ ਪਵੇਗਾ ਜੀ।
ਜੀ। ਡਾਕਟਰ ਸੁਰਜੀਤ ਲਾਲ ਜੀ, ਜਾਂਦੇ ਜਾਂਦੇ ਪ੍ਰੋਗਰਾਮ ਦਾ ਸਮਾਂ ਹੁਣ ਸਮਾਪਤੀ ਵੱਲ ਹੈ। ਤੁਸੀਂ ਸਾਡੇ ਸੁਣ ਰਹੇ ਸਰੋਤਿਆਂ ਨੂੰ, ਜੋ ਕਿ ਵੋਟਰ ਵੀ ਹੋ ਸਕਦੇ ਨੇ, ਉਹਨਾਂ ਨੂੰ ਦੋ ਲਾਈਨਾਂ ਦੇ ਵਿੱਚ ਵੋਟ ਪਾਉਣ ਲਈ ਕਿਵੇਂ ਪ੍ਰੇਰਿਤ ਕਰੋ?
ਇੱਕ ਬਹੁਤ ਅੱਛੇ ਲੇਖਕ ਨੇ ਲਿਖਿਆ, "गम की अंधेरी रात में खुद को ना इतना बेकरार कर, सुबह ज़रूर आएगी, बस थोड़ा सा ਇੰਤਜ਼ਾਰ ਕਰ।" ਸਾਨੂੰ ਇਹ ਨਹੀਂ ਸੋਚਣਾ ਚਾਹੀਦਾ ਕਿ ਗੌਰਮੈਂਟ ਨੇ ਇਹ ਨਹੀਂ ਕੀਤਾ, ਉਹ ਨਹੀਂ ਕੀਤਾ, ਉਹ ਨਹੀਂ ਠੀਕ, ਇਹ ਨਹੀਂ ਹੋ ਰਿਹਾ, ਅਤੇ ਸਾਨੂੰ ਜਿਹੜਾ ਸਭ ਤੋਂ ਪਹਿਲਾਂ ਆਪ ਜਿਹੜਾ ਆ ਇਨੀਸ਼ੀਏਟਿਵ ਲੈਣਾ ਪਊਗਾ।
ਸਾਨੂੰ ਆਪ ਜਿਹੜਾ ਬਾਹਰ ਆ ਕੇ VOTING ਜਿਹੜਾ ਰਾਈਟ ਹੈ ਸਾਨੂੰ ਮਿਲਿਆ ਹੋਇਆ, ਇੱਕ ਜ਼ਿੰਮੇਵਾਰੀ ਮਿਲੀ ਆ, ਉਹਨੂੰ ਇਮਾਨਦਾਰੀ ਨਾਲ ਜਿਹੜਾ ਪਰਫੋਰਮ ਕਰੀਏ, ਤਾਂਹੀਓ ਸਾਡੇ ਜਿਹੜੇ ਸੁਪਨੇ ਆ ਉਹ ਪੂਰੇ ਹੋਣਗੇ। ਇਸ ਵਾਰ ਅਸੀਂ ਜਿਹੜਾ ਆ ਸਲੋਗਨ ਦਿੱਤਾ ਹੋਇਆ, ਇਸ ਵਾਰ ਸੱਤਰ ਪਾਰ ਆ। ਇਸ ਵਾਰ ਸੱਤਰ ਪਾਰ ਜਿਹੜਾ ਹੈ ਇੱਕ ਜਿਹੜਾ ਆ ਸੈਗਮੈਂਟ ਨਹੀਂ ਕਰ ਸਕਦਾ। ਜਦੋਂ ਸਾਰੀ ਸੁਸਾਇਟੀ ਜਿਹੜੀ ਆ ਇਕੱਠੇ ਹੋ ਕੇ ਹਮਲਾ ਮਾਰੂਗੀ ਤਾਂ ਜ਼ਰੂਰ ਅਸੀਂ ਟਾਰਗੇਟ ਜਿਹੜਾ ਸੱਤਰ ਪਾਰ ਦਾ ਅਚੀਵ ਕਰ ਲਵਾਂਗੇ।
ਤਾਂ ਵੋਟਰਾਂ ਦੀ ਭਾਗੀਦਾਰੀ ਦੇ ਨਾਲ ਹੀ ਇਹ ਸਾਰਾ ਅਮਲ ਹੈ ਜਿਹੜਾ ਇਹ ਸਫਲਤਾਪੂਰਵਕ ਆਪਣੇ ਮਕਾਮ ਤੇ ਪਹੁੰਚੇਗਾ। ਵਿਚਾਰ ਚਰਚਾ ਦਾ ਸਮਾਂ ਹੁਣ ਸਮਾਪਤੀ ਵੱਲ ਹੈ। ਅੱਜ ਦੀ ਇਸ ਚਰਚਾ 'ਚ ਮੇਰੇ ਨਾਲ ਸ਼ਾਮਲ ਸਨ ਡਾਕਟਰ ਮਲਕੀਤ ਸਿੰਘ ਜੀ, ਡਾਕਟਰ ਨਿਰਮਲ ਸਿੰਘ ਜੀ, ਡਾਕਟਰ ਸੁਰਜੀਤ ਲਾਲ ਜੀ। ਇਹਨਾਂ ਸਾਰੇ ਸਾਡੇ ਸਤਿਕਾਰਤ ਮਹਿਮਾਨਾਂ ਦੇ ਨਾਲ ਮੈਂ ਗੁਰਦੀਪ ਮਾਨ ਵਿਚਾਰ ਚਰਚਾ ਤੋਂ ਹੁਣ ਤੁਹਾਡੇ ਤੋਂ ਆਗਿਆ ਲੈਣਾ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ।
ਸ਼ੁਕਰੀਆ ਸਰ, ਸ਼ੁਕਰੀਆ।